ਆਈ ਲਵ ਹਿਮਾਚਲ, ਇਹ ਬੜਾ ਵਧੀਆ ਬਣਿਆ ਪਿਆ ਆ। ਇੱਥੇ ਰਸਤੇ ਦੇ ਵਿੱਚ ਹੋ ਗਿਆ ਐਕਸੀਡੈਂਟ ਕਿਸੇ ਬਾਈ ਦਾ। ਕੀ ਕਹਿੰਦੀ?
ਚੱਲ ਬਾਈ ਕਰ ਦਾਦੂ।
ਬਾਏ ਕਰ ਦਾਦੂ ਨੂੰ। ਮੈਨੂੰ ਨਹੀਂ ਬਾਏ ਕਰਨੀ, ਦਾਦੂ ਨੂੰ ਕਰਨੀ ਪੁੱਤ ਬਾਏ।
ਚੱਲ ਮਿਲ ਲਾ, ਫਿਰ ਚੱਲੀਏ।
ਬਸ਼ੀ ਪਾ ਦੋ।
ਚਲੋ ਚੰਗਾ ਚੰਗਾ ਜੀ, ਚੰਗਾ ਬਾਬੂ।
ਹੁਣ ਚੱਲੇ ਆਪਾਂ।
ਆਹ ਗੁਰੂ ਪਾਤਸ਼ਾਹ।
ਜੈ ਕੀਤੀ ਦਾਦੂ ਨੂੰ? ਹੈਂ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ ਡੈਡੀ, ਓਕੇ, ਸਤਿ ਸ਼੍ਰੀ ਅਕਾਲ, ਬਾਏ।
ਚੱਲ ਠੀਕ ਹੈ। ਚਲੀ।
ਜਿਹੜਾ ਬਾਹਰ ਨੂੰ ਲੈ ਕੇ ਜਾਵੇ ਉਹਦੇ ਨਾਲ ਤੁਰ ਪੈਣਾ ਤੇ ਦੂਜਿਆਂ ਨੂੰ ਬਾਏ। ਬੱਲੇ ਓ ਤੇਰੇ, ਬੱਲੇ ਓ ਤੇਰੇ, ਤੂੰ ਵੱਡੀ ਚਲਾਕ।
ਦਾਦੀ ਨੂੰ ਨਹੀਂ ਕਰਨਾ।
ਦਾਦੀ ਨੇ ਕੀਤੀ ਬਾਏ? ਦਾਦੀ ਨੂੰ ਕਹਿ ਦੇਗਾ ਮੈਂ ਚੱਲੀ। ਹਾਂ,
ਦਾਦੀ ਨੂੰ ਬਾਏ ਕਰ, ਸਤਿ ਸ਼੍ਰੀ ਅਕਾਲ।
ਮਾਈਕ ਲੈ ਲਾ ਸੱਚ ਨਾਲ।
ਉਹ ਬਾਤ ਉਹ ਰਿਟਰਨ।
ਸਾਗ ਨਹੀਂ ਮੈਂ ਖਾਦਾ, ਸਾਗ ਬਣਾਇਆ ਮੰਮੀ ਨੇ। ਵਾਹ, ਚਲੋ ਠੀਕ ਹੈ ਮੰਮੀ, ਹੁਣ ਚੱਲੇ ਆ। ਓਏ, ਏਦਾਂ ਨਹੀਂ ਕਰੀਦਾ। ਚੱਲ ਚੰਗਾ ਮੰਮੀ, ਸਤਿ ਸ਼੍ਰੀ ਅਕਾਲ, ਬਾਏ ਬਾਏ। ਲੈ, ਕਾਹਦਾ ਬਾਏ?
ਵੇਖ ਕੀ ਕਹਿ
ਤੂੰ ਕਾਹਦੇ ਬਾਏ ਕਰਨੀ ਹੈ? ਤੈਨੂੰ ਤਾਂ ਇੱਥੇ ਰਹਿਣਾ ਹੈ।
ਭਲਾ ਫੋਨ ਵਾਲਾ ਸਟੈਂਡ। ਬਾਏ।
ਲੈ, ਤੂੰ ਤੂੰ ਜੈ ਕੀਤੀ? ਨਹੀਂ ਕੀਤੀ। ਇਹ ਬੜੀ
ਕੀ ਆ ਹੁਣ?
ਹੁਣ ਉਹ ਖਲੋਤੇ ਆ ਤੇ ਅੱਗੇ ਜਾਣ ਹੀ ਨਹੀਂ ਦਈ ਪਾਪਾ ਕੋ।
ਸਤਿ ਸ਼੍ਰੀ ਅਕਾਲ।
ਚਲੋ ਬਾਬਾ, ਚਲੋ ਉਹ ਬਾਬਾ ਜੀ ਨੂੰ ਸਤਿ ਸ਼੍ਰੀ ਅਕਾਲ ਕਰ ਦੋ।
ਸਤਿ ਸ਼੍ਰੀ ਬਾਬਾ ਜੀ ਦਾ।
ਘੜੀ ਲੈਣੀ ਕੋਈ
ਵਾਹਿਗੁਰੂ, ਹੱਥ ਜੋੜ ਕੇ।
ਹਾਂ, ਘੜੀ ਚਾਹੀਦੀ ਸੱਚ, ਉਹ ਲਾਉਣੀ ਹੈ। ਸਤਿ ਸ਼੍ਰੀ ਅਕਾਲ ਕਰ ਦੋ ਬਾਬਾ ਜੀ ਨੂੰ।
ਨਵੀਂ ਤੇ?
ਸਤਿ ਸ਼੍ਰੀ ਅਕਾਲ।
ਵਾਹਿ ਵਾਹਿਗੁਰੂ ਵਾਹਿਗੁਰੂ।
ਹੂੰ ਚਲੋ ਕੀ ਜੀ, ਆ ਫੜਾ ਦੇ ਇੱਧਰ ਮੈਨੂੰ ਇਹ। ਬਸ ਠੀਕ, ਉਹ ਧਿਆਨ ਨਾਲ। ਬਸ ਠੀਕ, ਇੱਥੇ ਰਹਿਣ ਦੇ ਪਿਆ। ਇਹਨੂੰ ਨਹੀਂ ਖੜਨਾ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ। ਨਾ ਨਾ ਨਾ, ਇਹਨੂੰ ਨਹੀਂ ਖੜਨਾ, ਨਾ, ਇਹਨੂੰ ਨਹੀਂ ਖੜਨਾ।
ਦਾਦੀ, ਸਤਿ ਸ਼੍ਰੀ ਅਕਾਲ।
ਨਹੀਂ, ਲੈ ਜਾਓ, ਲੈ ਜਾਓ ਇਹਨੂੰ, ਇਹਨੂੰ ਲੈ ਜਾਓ ਤੁਸੀਂ, ਇਹਨੂੰ ਤੁਸੀਂ ਲੈ ਜਾਓ।
ਭੂਵੇ ਆ ਗਏ।
ਦੋ।
ਚੱਲ ਬਾਏ ਕਰ ਦੋ।
ਚੱਲ ਜਾ ਜਾ ਨਾ।
ਬਾਏ।
ਉਹ ਉਹ ਦਾਦੀ ਨੂੰ ਕਰ ਦੋ, ਦਾਦੀ ਵੀ ਆ ਗਈ। ਬਾਏ ਕਰ ਦੋ। ਉਹ ਦਾਦੀ ਨੂੰ ਬਾਏ ਕਰ ਦੋ। ਉਹਨੂੰ ਇਹ ਡਰ ਹੀ ਵੀ ਮੈਨੂੰ ਨਾ ਕਦੇ ਲੈ ਜਾਣ ਵੀ।
ਜਾ, ਚੱਲ ਜਾ।
ਬੱਚੀ ਪਾ ਦੋ ਇੱਕ।
ਮੈਂ ਤਾਂ
ਬਾਏ ਬਾਏ।
ਚੱਲ।
ਆ ਜਾ, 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 ਜਾ। ਚਲੋ ਜੀ,
ਪਹਿਲਾਂ ਪਾਣੀ।
ਗੱਡੀ 'ਚ ਆਪਾਂ ਬੈਠ ਗਏ ਤੇ ਹੁਣ ਪਹੁੰਚ ਜਾਣਾ ਵਾ, ਘੰਟੇ ਕੁ ਤੱਕ ਪਹੁੰਚ ਜਾਣਾ। ਆਪਾਂ ਚੱਲੇ ਆ ਅੰਮ੍ਰਿਤਸਰ।
ਆਪਾਂ ਜਾਈ ਜਾਂਦੇ ਆ ਇੱਧਰ ਵੇਰਕੇ ਥਾਣੀ, ਇੰਡੀਆ ਗੇਟ ਥਾਣੀ, ਛੇਹਰਟੇ ਦੇ ਕੋਲ ਜਾਣਾ ਹੈ।
ਪੁਲ ਦੇ ਉੱਤੇ ਜਾਣ ਦਾ, ਪੁਲ ਦੇ ਪੁਲ ਤੇ ਜਾਣਾ ਨਾ?
ਹਾਂ ਹਾਂ, ਹਾਲੀ ਤੇ ਲਾਸਟ ਤੱਕ ਜਾਣਾ ਆਪਾਂ, ਜਿੱਥੋਂ ਸਾਰਾ ਮੁੱਕ ਜੂ ਰਾਹ।
ਅੱਛਾ ਅੱਛਾ ਅੱਛਾ, ਫੇਰ ਸਹੀ ਹੈ। ਅੱਛਾ ਅੱਛਾ, ਇੱਕ ਤੇ ਆ ਸਾਡੀ ਹਰਗੁਣ ਹੁਣ ਗਾਣੇ ਬੜੇ ਸੁਣਦੀ ਆ ਹੁਣ।
ਉਹ ਹਰ ਇਹ ਕਿੰਨੇ ਇੰਨਾ ਕੁ ਜ਼ਿਆਦਾ ਸਤਾਇਆ, ਇੰਨਾ ਜ਼ਿਆਦਾ ਸਤਾਇਆ, ਕੋਈ ਹਿਸਾਬ ਨਹੀਂ।
ਇਹ ਹੁਣ ਉਹ ਕਹਾ ਹਾਥੀ ਰਾਜਾ ਘੱਟ ਵੇਖਦੀ, ਹੁਣ ਗਾਣੇ ਬੜੇ ਸੁਣਦੀ ਆ।
ਬਹੁਤ ਜ਼ਿਆਦਾ ਸਤਾਇਆ ਇਹਨੇ ਕੁੜੀ ਮੇਰੀ ਨੇ।
ਵੇਲਾ ਪੂਰਾ ਹੈ ਸ਼ਿੰਦਾ ਲੱਗਣ ਡਿਆ ਕਣੀ ਇਹ।
ਹਮ, ਦਾਦਾ ਕਹਦੇ ਦਾਦਾ।
ਦਾਦਾ, ਉਹ ਦਾਦਾ ਆ ਗਏ, ਦਾਦਾ ਮਰਜੀ ਆਵੇ ਵੇਖ ਆਊਗੀ।
ਨਾ ਅੱਗੇ ਹੁਣ ਜਾਈ ਜਾਂਦੇ ਆਪਾਂ। ਇੱਧਰ ਕੀ ਰਸਤਾ ਬੰਦ?
ਇੱਥੋਂ ਯਾਰ ਉਦੋਂ ਦੀ ਨਹੀਂ ਸੜਕ ਬਣਦੀ, ਇਹ ਬੜੇ ਚਿਰ ਦੀ ਬਣਦੀ ਹੈ ਲੈ ਵੀ।
ਆਹੋ। ਹਮ ਇੰਡੀਆ ਗੇਟ ਆਪਾਂ ਪਹੁੰਚ ਗਏ ਆ ਤੇ ਹੁਣ ਜਾਈ ਜਾਂਦੇ ਆ।
ਇਸ ਤੋਂ ਅੱਗੇ ਹੁਣ ਚੌਂਕ ਹੋਣਾ ਛੇਹਰਟਾ
ਛੇਹਰਟਾ, ਫਿਰ ਉਸ ਤੋਂ ਅੱਗੇ ਭਾਜੀ ਉਹਨਾਂ ਦਾ ਘਰ ਆ।
ਖੰਡ ਵਾਲੇ, ਫਿਰ ਖੰਡ ਵਾਲਾ, ਹਾਂ ਸੰਧੂ ਸੰਧੂ ਕਲੋਨੀ ਦੇ ਸਾਹਮਣੇ।
ਨਹੀਂ, ਖੰਡ ਵਾਲੇ ਨਹੀਂ, ਪਤਾ ਨਹੀਂ ਸੰਧੂ ਕਲੋ ਆ, ਸੰਧੂ ਕਲੋਨੀ।
ਹਾਂ, ਇਹ ਵੀ ਗੱਲ ਸਹੀ ਹੈ। ਆ ਪੀਲੀਆਂ ਬੱਸਾਂ ਵੇਲਾ ਪਹਿਲਾਂ ਚੱਲਦੀਆਂ ਸੀ, ਇਹ ਵੀ ਬੰਦ ਹੋ ਗਈਆਂ ਬਸ।
ਹਮ।
ਚਲੋ ਭਾਜੀ ਹੁਣਾਂ ਵੱਲ ਤੇ ਆਪਾਂ ਪਹੁੰਚ ਗਏ ਆ ਤੇ ਹੁਣ ਚੱਲੇ ਆ ਬਾਹਰ ਢਾਬੇ ਤੇ ਕਿਤੇ ਦੇਖਦੇ, ਹੋਟਲ 'ਚ ਜਾਂ ਢਾਬੇ ਤੇ ਕਿੱਥੇ ਦੇਖਦੇ ਆ ਰੋਟੀ ਖਾਂਦੇ ਆ।
ਇਹਦਾ ਬੈਗ ਇਹਦੇ ਬੈਗ ਚ ਪਹਿਲੋਂ ਕੱਢ ਕੇ
ਅੱਛਾ, ਡਿੱਗੀ ਖੋਲਾਂ।
ਲਿਆ।
ਹੁਣ ਚੱਲੇ ਆ ਰੋਟੀ ਖਾਣ ਵਾਸਤੇ, ਭਾਜੀ ਹੁਣਾਂ ਵੱਲ ਆਪਾਂ ਆ ਗਏ ਸੀਗੇ ਤੇ ਬਾਕੀ ਵੇਖਦੇ ਹੁਣ ਭਾਜੀ ਹੁਣੀ ਕਿਹੜੀ ਸਾਈਡ ਖੜਦੇ ਆ ਆਪਾਂ ਨੂੰ। ਆ ਇੱਥੇ ਕਿ ਲੈ ਆਏ ਆ ਕੁੰਦਨ ਢਾਬਾ, ਕਿਹੜਾ ਢਾਬਾ ਹੈ ਪਤਾ ਨਹੀਂ ਕਿਹੜਾ ਆ ਵੀ ਆਏ ਤੇ ਪਤਾ ਨਹੀਂ ਅਜੇ ਪਤਾ ਨਹੀਂ ਕਿਹੜਾ ਆ। ਆ ਉਹੀ ਉਹੀ ਕੁੰਦਨ ਹੀ ਆ, ਆਪਣੀ ਗਰਾਰੀ ਅੜਦੀ ਇੰਗਲਿਸ਼ 'ਚ ਕੁੰਦਨ ਹੀ ਆ। ਕੁੰਦਨ ਢਾਬਾ ਹੀ ਹੈ ਨਾ ਭਾਜੀ ਇਹ? ਕੁੰਦਨ ਢਾਬਾ। ਹਾਂ, ਤੇ ਇਹ ਕਿਹੜਾ ਰੋਡ ਆ? ਇਹ ਤੁਸੀਂ ਦੱਸ ਦਿਓ, ਆਪਾਂ ਨੂੰ ਤਾਂ ਵੈਸੇ ਪਤਾ ਨਹੀਂ ਹੈਗਾ ਰੋਡ ਕਿਹੜਾ ਏ, ਤੇ ਸਾਰੇ ਜਣੇ ਦੱਸ ਦਿਓ। ਬਾ ਇਦਾਂ ਘੁੰਮਦੇ ਘੁੰਮਾਉਂਦੇ ਪਹੁੰਚ ਗਏ ਆਪਾਂ। ਆ ਗਈ ਤੁਹਾਡੇ ਕੋਲੇ ਰਮਾਨ ਨਾਲ, ਉਹ ਧਿਆਨ ਨਾਲ ਧਿਆਨ ਨਾਲ ਪੈਰ ਨਾਲ ਤਿਲਕ ਜੇ। ਕਾਫੀ ਚਿਰਾਂ ਬਾਅਦ ਦੀਦੀ ਹੁਣਾਂ ਦੇ ਨਾਲ ਆਏ। ਨੰਗੋ ਪੈਸੇ ਤੁਸੀਂ ਦੇਣੇ ਨਾ, ਤਾਂ ਮੈਂ ਕਹਿਣ ਡਿਆ ਨੰਗੋ। ਬਈ ਮੇਰੀ ਗੁੱਡੀਆਂ ਨੇ ਕੁਛ ਆਰਡਰ ਕਰਨਾ ਵਾ, ਇਹਨੂੰ ਦਿਖਾਓ ਤੁਸੀਂ ਕੀ ਚੀਜ਼ ਆਰਡਰ ਕਰਨੀ ਤੁਸੀਂ।
ਹੁਣ ਜਾਣਾ।
ਹਾਂਜੀ, ਜਦੋਂ ਮੈਂ ਕਿਹਾ ਮੇਰੀ ਧੀ ਥੋੜੀ ਜਿਹੀ ਨਾ ਬੋਲਣ ਯੋਗ ਹੋ ਗਈ, ਥੋੜੀ ਸਿਆਣੀ ਹੋ ਗਈ ਨਾ, ਪੜ੍ਹਨ ਲਿਖਣ ਲੱਗ ਪਈ ਥੋੜੀ ਜਿਹੀ, ਫਿਰ ਇਹਨੇ ਕਹਿਣਾ ਲਓ ਪਾਪਾ ਮੈਂ ਆਰਡਰ ਕਰਦੀ ਹਾਂ।
ਪੀਜ਼ਾ ਕੇ ਡੋਸਾ? ਕੀ ਲੈਣਾ? ਕੀ ਖਾਣਾ?
ਹੈਂ,
ਕੀ ਖਾਣਾ?
ਕੀ ਖਾਣਾ ਦੱਸੋ ਪੁੱਤ?
ਕੀ ਕੀ ਖਾਣਾ ਹੈ?
ਚੀਜੀ ਚੀਜੀ ਆਏ ਚੀਜੀ ਖਾਣੀ ਮੇਰੀ ਧੀ ਨੇ।
ਬ੍ਰੈਡ ਜੈਮ।
ਪਰ ਮੈਂ ਕਿੰਨਾ ਏਦਾਂ
ਆਹ ਇਹਦੇ ਆਰੇ ਲੱਗੇ ਕੀ ਖੁਸ਼ ਕਿੰਨੀ ਹੋਈ ਹੈ।
ਹੱਸਦੀ ਸੋਹਣਾ ਬਾਬੂ
ਉਹਨਾਂ ਨੇ ਗੁੱਸੇ ਹੋਣਾ ਆ।
ਮਨੇਰੇ ਉੱਠਣਾ।
ਉਹਦਾ ਇਹ- ਇਹਦਾ ਖਰਚਾ ਦੋ ਸੌ ਰੁਪਈਆ ਅਲੱਗ ਪਾ ਦੇਣਾ ਉਹਨਾਂ ਨੇ। ਆ ਸਿਰਕੇ ਵਾਲੇ ਪਿਆਜ਼ ਲੈ ਵੀ ਮਿੱਤਰਾ, ਦਾਲ ਮੱਖਣੀ ਆ ਗਈ ਹੈ, ਪਰ ਮੱਖਣੀ ਨਹੀਂ ਲੱਭਣ ਡਈ।
ਚਲੋ।
ਕਾਕੇ ਕਿੱਥੇ ਚਲਿਆ ਏ?
ਕਾਕੇ ਕਿੱਥੇ ਚਲਿਆ ਏ? ਸੌਦਾ ਲੈਣ। ਰੋਟੀ ਪਾਣੀ ਖਾ ਕੇ ਹੁਣੇ ਅਜੇ ਫ੍ਰੀ ਹੋਏ ਆ ਆਪਾਂ। ਬਹਿ ਜਾ ਬਹਿ ਜਾ ਕਰਾਤੀ ਮੈਂ ਤੇ ਅੱਜ। ਦਾਲ ਬੜੀ ਸਵਾਦ ਸੀਗੀ ਇਸ ਢਾਬੇ ਦੀ ਨਾ, ਦਾਲ ਬਹੁਤ ਜ਼ਿਆਦਾ ਸਵਾਦ ਸੀਗੀ। ਉੱਦਾਂ ਹੋਰਾਂ ਵੀ ਜਗ੍ਹਾ ਤੋਂ, ਬਥੇਰਿਆਂ ਜਗ੍ਹਾ ਤੋਂ ਰੋਟੀ ਖਾਈ ਦੀ, ਪਰ ਇਹਨਾਂ ਦੀ ਦਾਲ ਜਿਹੜੀ ਉਹ ਟੇਸਟ ਸੀ, ਸਵਾਦ। ਲੈ ਵੀ ਬੈੱਡ ਵਾਲਾ ਕੰਮ ਤੇ ਹੁਣੇ ਕਰ ਦਿੱਤਾ ਆਪਾਂ, ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਨਾਲ ਕੀ ਹੁੰਦਾ, ਗੁੜੀਆ ਹੋਣੀ, ਮੇਰੀ ਗੁੜੀਆ ਤੇ ਭਾਜੀ ਹੋਣਾ ਦਾ ਬੇਟਾ ਜਿਹੜਾ ਉਹ ਸੌਂ ਜਾਣਗੇ ਵੀ। ਸਾਢੇ ਪੰਜ ਹੋ ਗਏ, ਸਾਢੇ ਪੰਜ ਹੋ ਗਏ ਨਾ? ਹਾਂ। ਹਰਗੁਣ, ਇਹਨਾਂ ਨੇ ਨਹੀਂ ਕਿਤੇ ਖੜਨਾ, ਇਹਨਾਂ ਬਸ ਤੈਨੂੰ ਟੈਡੀ ਨਾਲ ਖੜਾਈ ਜਾਣਾ ਬਸ, ਇਹਨਾਂ ਕਿਤੇ ਨਹੀਂ ਖੜਨਾ ਤੈਨੂੰ ਬਸ। ਹਾਂ ਹਾਂ, ਰੋਵੋ ਰੋਵੋ ਰੋਵੋ, ਸ਼ਾਬਾਸ਼। ਕਹੋ ਖੜੋ ਖੜੋ ਮੈਨੂੰ। ਚੱਲ ਕਾਕੇ, ਨੀਨੀ ਕਰਾ ਦੋ। ਵਾਹ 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 ਕਰਾ ਦੋ, ਨੀਨੀ ਕਰਾ ਦੋ, ਨੀਨੀ ਕਰਾ ਦੋ ਪੁੱਤ ਕਾਕੇ ਨੂੰ। ਲਗਭਗ ਸਮਾਨ ਤੇ ਆ ਹੀ ਗਿਆ ਆ ਤੇ ਬਸ ਹੁਣ ਦੀਦੀ ਹੁਣਾਂ ਨੇ ਵੀ ਆ ਜਾਣਾ ਵਾ, ਸੰਦੀਪ ਤੇ ਦੀਦੀ ਹੁਣੀ, ਉਹਨਾਂ ਨੇ ਵੀ ਆ ਜਾਣਾ ਵਾ। ਸਮਾਨ ਸਮੂਨ ਸਾਰਾ ਰੱਖਿਆ, ਕੰਬਲ ਰੱਖਿਆ ਨਾਲ ਹੀ, ਬੈੱਡ ਜਿਹਾ ਬਣਾ ਲਿਆ ਇਹਦਾ ਰਾਤੀ। ਤੇ ਹੁਣ ਕਰ ਦਈਏ ਬੰਦ। ਓਏ ਡੋਗੀ ਆ ਗਿਆ ਹਰਗੁਣ, ਹਰਗੁਣ ਡੋਗੀ ਡੋਗੀ ਡੋਗੀ। ਬਹਿ ਜਾਓ।
ਇਹ ਜਾਂ ਦੀਦੀ ਨਾਲ
ਉਹਨਾਂ ਨੂੰ ਮੈਂ ਕਿਹਾ ਆਈ ਜਾਣ, ਵੇਟ ਕਰ ਲਾ। ਹਾਏ ਕੂਰ, ਉਹ ਡੋਗੀ ਡੋਗੀ ਵੱਲ ਵੇਖਣ ਡਈ।
ਜਾਂ ਕਾਰ ਕਾਰ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਘੁੰਮਣ। ਦੇਖੋ ਕਿੱਥੇ ਖੜਦਾ ਹੈ ਵੱਡਾ ਭਰਾ, ਭਾਜੀ ਹੁਣੀ ਕਿੱਧਰ ਖੜਦੇ ਨੇ ਆਪਾਂ ਨੂੰ ਘੁੰਮਣ ਵਾਸਤੇ। ਵੈਸੇ ਤੇ ਆਪਣਾ ਪਲਾਨ ਹੈਗਾ ਆ ਇੱਧਰ ਹਿਮਾਚਲ ਵਾਲੀ ਸਾਈਡ, ਹਿਮਾਚਲ ਹੀ ਚੱਲੇ ਨਾ?
ਕਸੋਲੀ।
ਹਾਂ, ਕਸੌਲੀ, ਕਸੌਲੀ ਉੱਧਰ ਚੱਲੇ ਆ। ਹਾਂਜੀ, ਇਹਨੂੰ ਡੋਗੀ ਨਹੀਂ ਦਿਖਣ ਡੇ ਹੁਣ, ਡੋਗੀ ਉਹ ਚੱਲ ਗਏ ਇੱਧਰ ਉੱਧਰ ਨੂੰ ਤੇ ਇਹ ਰੋਈ ਜਾਂਦੀ ਹੁਣ।
ਓਏ ਓਏ
ਓਏ ਓਏ ਓਏ, ਉਹ ਚੱਲ ਗਿਆ, ਲੈ ਉਹ ਵੀ ਚੱਲ ਗਈ। ਉਹ ਓਏ ਓਏ, ਭੱਜ ਗਿਆ, ਭੱਜ ਗਿਆ।
ਓਏ।
ਓਏ ਓਏ ਡੋਗੀ ਡੋਗੀ ਆ ਗਿਆ, ਡੋਗੀ ਡੋਗੀ ਆ ਗਿਆ, ਡੋਗੀ ਆ ਗਿਆ। ਆਈ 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 ਡੋਗੀ ਆਈ ਆਈ, ਕਿੰਨੀ ਖੁਸ਼ ਹੋਇਆ ਪੁੱਤ। ਹਾਂ, ਭੱਜ ਗਿਆ ਹੁਣ ਪੁੱਤ, ਚਲ ਗਿਆ ਫੇਰ।
ਡੌਗੀ।
ਓਏ ਆ ਗਿਆ, ਓਏ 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 ਓਏ, ਇੱਕ ਹੋਰ, ਓਏ ਓਏ ਓਏ, ਡੋਗੀ ਆਇਆ,
ਓਏ ਓਏ ਓਏ, ਹੋ ਕੇ ਭੱਜੇ ਆਈ।
ਆਈ ਆ ਗਏ। ਆਏ ਕਿੰਨੇ ਪਿਆਰੇ ਹੀ ਹਨਾ, ਕਿੰਨੇ ਪਿਆਰੇ ਹੀ ਇਹ ਸਾਰੇ ਇਕੱਠੇ ਹੋ ਗਏ।
ਹਾਂ, ਕਿੰਨਾ ਸੋਹਣਾ ਡੌਗ।
ਉਹ ਮਾਂ ਉਹਨਾਂ ਦੀ ਵੀ ਆ ਗਈ ਆ। ਆਏ ਆਏ ਡੋਗੀ, ਲਾਡੀ ਕਰਦਾ ਹੋਇਆ, ਲਾਡੀ ਕਰਦਾ ਹੀ, ਲਾਡੀ ਕਰਦਾ ਹੀ।
ਉਹਨਾਂ ਕਿਹਾ ਆ ਜਾਓ ਕੀ ਕਰ।
ਆਜੋ ਲੈ ਵੀ। ਓਏ ਇਹਨਾਂ ਨਾਲ ਡੋਗੀ ਨਾਲ ਬੜਾ ਖੁਸ਼ ਹੋਣ ਡਈ ਹੈਗੇ।
ਚਲੋ ਚਲੋ।
ਚਲੋ ਜੀ, ਹੁਣ ਚੱਲੇ ਆ, ਭਰਾ ਲੈ ਕੇ ਜਾਊ ਕਿੱਥੇ ਪਤਾ ਨਹੀਂ ਖੜਦਾ ਹੁਣ ਘੁੰਮਣ ਵਾਸਤੇ। ਚੱਲ ਵੀ ਆ ਗੁੱਡੀਆਂ ਨੇ ਫੜ ਸੰਦੀਪ।
ਦੀਦੀ ਵਾਲਾ ਫੋਨ।
ਮੈਂ ਭਾਜੀ ਦੀਦੀ ਦਾ ਫੋਨ ਫੜਿਓ।
ਚਲੋ।
ਚਲੋ ਜੀ,
ਮੇਰੇ ਆ ਨਾ।
ਰੱਖ ਦੋ।
ਹਾਂਜੀ, ਕਿੱਥੇ ਚੱਲੇ ਘੁੰਮਣ ਦੱਸੋ? ਨਹੀਂ, ਰਾਤੀ ਕਹਿਣ ਤੇ ਡਿਆ ਸੀ, ਕਿੱਥੇ ਚੱਲੇ ਹੁਣ?
ਪਹਾੜਾਂ ਦੇ ਕੋਲ।
ਹਾਂ, ਪਹਾੜਾਂ ਦੇ ਕੋਲ।
ਇਹ ਆ ਜਿਹੜੀ
ਨਹੀਂ ਨਹੀਂ, ਮੈਂ ਹੋ ਰੱਖੀਆਂ, ਮੈਂ ਦੋਨੋਂ ਜੈਕਟਾਂ ਮੈਂ ਰੱਖੀਆਂ ਨੇ। ਆਹ ਵੇਖੋ, ਇੱਧਰ ਰੱਖੀਆਂ ਨੇ।
ਇਹ ਰੱਖ ਲਿਆ, ਬਸ ਸਹੀ ਹੈ।
ਆਹ ਕੰਬਲ ਚੁੱਕੋ, ਵੇਖੋ ਸੰਦੀਪ, ਦੋਵੇਂ। ਆਓ ਵੇਖੋ।
ਬਸ ਹੈਗੀਆਂ, ਬਸ ਸਹੀ ਹੈ।
ਠੀਕ ਹੈ।
ਕਾਲੀਆਂ ਸੀ ਨਾ ਦੋਵੇਂ।
ਹਾਂ ਹਾਂ, ਦੋਵੇਂ ਬਲੈਕ ਹੀ ਹੈਗੇ।
ਚਲੋ ਤੂੰ ਵੀ ਚੜ।
ਇੱਕ ਮਿੰਟ, ਆ ਸੈਟਿੰਗ ਜੀ ਕਰ ਲਈਏ।
ਬਸ ਸਹੀ ਹੈ, ਇੱਥੇ ਰੱਖਤੀਆਂ ਇੱਕ ਜੋੜਾ ਯਾਰ।
ਹਾਂ, ਆਪਣੀ ਸਾਂਭੋ ਦੁੱਧ ਵਾਲੀ ਬੋਤਲ।
ਦੁੱਧ ਵਾਲੀ ਬੋਤਲ ਇਹ ਵੀ ਇੱਧਰ ਲਾ ਦੇਣੀ ਫਿਟਿੰਗ ਵਿੱਚ। ਆ ਵੇਖੋ, ਇੱਧਰ ਰੱਖ ਸਮਾਨ ਨਾ, ਇੱਥੇ ਲਾਉਣਾ ਮੈਂ। ਇੱਕ ਮਿੰਟ ਗੁੱਡੀਆ ਵਾਸਤੇ ਨਾ ਪਤਾ ਤੇਰੀ ਆ ਬੋਤਲ ਰੱਖੀ ਇੱਥੇ, ਮੇਰੇ ਰਾਜੇ ਦੀ ਬੋਤਲ ਮਸਾਂ ਹੈ।
ਹਾਂ, ਛੱਡ ਕੇ ਜਾਣੀ ਆ।
ਹੁਣ ਘਰੋਂ ਚੱਲ ਪਏ ਆਪਾਂ ਤੇ ਟਾਈਮ ਮਾਰਨਿੰਗ ਦਾ ਹੋ ਗਿਆ ਆ ਸੁੱਖ ਨਾਲ। ਮੇਰੀ ਘੜੀ ਗਲਤ ਤਾਂ ਨਹੀਂ ਹੈ?
ਕਿਹਦੇ ਵਿੱਚ ਵੇਖਾਂ? ਆਹ ਬਾਰੀ ਦੇ ਵਿੱਚ।
ਲੈ ਮੈਨੂੰ ਲੱਗਦਾ, ਲੈ ਸੁੱਖ ਨਾਲ ਘੜੀ ਮੇਰੀ ਗਲਤੀ ਹੋਈ।
ਨਹੀਂ, ਸੱਤ ਵੱਜ ਗਏ।
ਆਹੋ ਦਵਾਂ।
ਸੱਤ ਵੱਜ ਗਏ, ਮੈਂ ਘੜੀ ਸਹੀ ਕਰਨ ਵਾਲੀ, ਘੜੀ ਆਪਣੀ ਗਲਤ ਆ।
ਅੱਛਾ।
ਤੇ ਸੱਤ ਵੱਜ ਗਏ ਸਮਝ ਲਓ, ਤੇ ਘਰੋਂ ਚੱਲ ਪਿਆ ਆਪਾਂ, ਪੂਰੇ ਸੱਤ ਵੱਜ ਗਏ ਆ।
ਚੱਲ ਆ ਨੀ ਕਰਾ, ਤੂੰ ਸੋਣਾ ਵਾ ਮੈਨੂੰ ਪਤਾ
ਠੀਕ ਹੈ, ਆ ਵੇਖੋ, ਤੇ ਦੇਖੋ ਕਿੰਨੇ ਕੋਈ ਨਾ ਪਹੁੰਚਦੇ ਆ।
ਲੈ।
ਹਰਗੁਣੀ ਸਾਡੀ ਕਾਹਲੀ ਪੈ ਗਈ ਸੁੱਖ ਨਾਲ।
ਸੋਏ ਨਾ ਹੀ ਹੁਣ ਗੱਡੀ 'ਚ।
ਸਵਾਦ ਸਵਾਦ, ਜਦੋਂ ਰੋਵੇ ਉਦੋਂ ਕਹਦੋ ਸੌਣ ਵਾਲੀ। ਮੈਂ ਕਿਹਾ ਭਾਜੀ ਹੁਣੀ ਚਲਾਉਣ ਗੱਡੀ, ਥੋੜੇ ਜਿਹਾ ਹੱਥ ਖੁੱਲ ਜਾਣਗੇ ਵੀ। ਐ ਵੈਸੇ ਤਾਂ ਉਹਨਾਂ ਨੂੰ ਪੂਰੀ ਜਾਂਚ ਹੀ ਹੈ, ਪਰ ਮੈਂ ਕਿਹਾ ਥੋੜਾ ਹੋ ਜਾਊਗਾ ਵੀ ਨਵੀਂ ਗੱਡੀ ਦਾ ਭੁਲੇਖਾ ਫਿਰ ਵੀ ਪੈ ਜਾਂਦਾ। ਉਹਨਾਂ ਨੇ ਮੈਨੂੰ ਮੈਨੂਅਲ ਜ਼ਿਆਦਾ ਚਲਾਈ, ਆਟੋ ਇੱਕ ਦੋ ਵਾਰੀ ਚਲਾਈ ਆ, ਤੇ ਮੈਂ ਕਿਹਾ ਥੋੜਾ ਜਿਹਾ ਭੇਤ ਆ ਜਾਊਗਾ ਵੀ। ਨਾਲੇ ਹੁਣ ਰੋਡ ਖਾਲੀ ਨੇ। ਠੀਕ ਹੈ, ਬਹਿ ਜਾਓ ਬੇਟਾ, ਬਹਿ ਜਾਓ ਜੀ। ਇਹ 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 ਇਹਦਾ ਨਾਂ ਕੀ ਸੀ? ਮੈਨੂੰ ਨਾਂ ਭੁੱਲ ਜਾਂਦਾ, ਸ਼ਹਿਬਾਜ਼। ਯਾਰ ਮੈਨੂੰ ਨਾਂ ਭੁੱਲ ਜਾਂਦਾ, ਤੂੰ ਦੱਸ ਦਿਆ ਕਰ ਕੀ ਨਾਂ ਹੈ ਭਲਾ?
ਸ਼ਬਾਜ਼ ਸਿੰਘ। ਭਾਜੀ ਗੱਡੀ ਵੀ ਲੋਕ ਕਰ ਦਿਓ ਬਾਰੀ ਨੂੰ।
ਸ਼ਹਿਬਾਜ਼ ਸਿੰਘ। ਹਾਂ, ਵੇਖ ਲੈ, ਮੈਨੂੰ ਮੈਂ ਸਿੰਘ ਨਹੀਂ ਲਾਇਆ, ਮੈਂ ਗਲਤ ਹੋ ਗਿਆ।
ਹੈ।
ਬੰਦਿਆਂ ਦੀ ਤਿਆਰੀ ਜਿਹੜੀ ਆ ਉਹ ਮਿੰਟੋ ਮਿੰਟ ਹੀ ਹੋ ਜਾਂਦੀ ਆ, ਜ਼ਿਆਦਾ ਹੁੰਦੀ ਆ। ਲੇਡੀਜ਼ ਦਾ ਕੰਮ ਔਖਾ ਹੁੰਦਾ ਹੈ। ਇਹਨਾਂ ਦੀ ਫਾਊਂਡੇਸ਼ਨ ਮੁੱਕੀ ਉਹਦੇ ਨਾਲ ਕੈਂਸਲ ਕਰ ਦੇਣਾ ਸਭ ਕੁਝ, ਕਹਿੰਦੀ ਭਾਜੀ।
ਹਾਂ,
ਤੇ ਇੱਧਰ ਗੱਪਾਂ ਛੱਪਾਂ ਚੱਲ ਰਹੀਆਂ ਨੇ ਤੇ ਬੈੱਡ ਬਣਾਤਾ ਹੈ ਬੈਕ ਸਾਈਡ। ਬੈੱਡ ਵੈਸੇ ਦੀਦੀ ਹੋਣਾ ਵਾਸਤੇ ਨਹੀਂ ਬਣਾਇਆ, ਮੈਂ ਆਪਣੀ ਗੁੱਡੀਆ ਵਾਸਤੇ ਬਣਾਇਆ ਵੀ ਉਹ ਸਮਝਿਆ ਕਰੂ ਰਮਾਨ ਨਾਲ, ਹੋਰ ਕੀ ਆ। ਨਾ ਨਾ, ਵਿਊ ਕਿੰਨਾ ਪਿਆਰਾ ਆ ਰਿਹਾ। ਇੱਥੇ ਰਸਤੇ ਦੇ ਵਿੱਚ ਹੋ ਗਿਆ ਐਕਸੀਡੈਂਟ ਕਿਸੇ ਬਾਈ ਦਾ, ਮਹਾਰਾਜ ਦੀ ਕਿਰਪਾ ਨਾਲ ਬਚਾਅ ਹੋ ਗਿਆ ਉਦਾਂ। ਚੱਲ ਉੱਠ ਗਿਆ, ਇੰਨਾ ਬੜਾ ਹੈ, ਮਹਾਰਾਜ ਦੀ ਕਿਰਪਾ ਹੋ ਗਈ, ਬਚਾਅ ਹੋ ਗਿਆ। ਉਹ ਮੁੰਡਾ ਆ ਜਿਹਨੇ ਕਾਲਾ ਜਿਹਾ ਪਟਕਾ ਨਹੀਂ ਬੰਨਿਆ, ਪੀਲੀ ਪੱਗ ਵਾਲੇ ਨੇ ਫ- ਫੜਿਆ ਬਾਈ ਨੂੰ, ਬਚਾਅ ਹੋ ਗਿਆ, ਕਿਰਪਾ ਹੋ ਗਈ। ਇਹ ਐਕਸੀਡੈਂਟ ਹੋਇਆ ਇੱਥੇ ਜਲੰਧਰ ਰੋਡ ਤੇ।
ਦੁਬਾਰਾ ਜਨਮ ਹੋਇਆ ਵੀਰ ਦਾ।
ਦੁਬਾਰਾ ਜਨਮ ਹੋਇਆ ਵੀ ਉਹਨੇ ਬੜੇ ਪੰਪ ਕੀਤੀ ਛਾਤੀ ਤੇ ਭਾਜੀ, ਮੁੜਿਆ ਮੁੰਡਾ। ਇਹ ਖੂਨ ਦੀ ਦੀਦੀ ਨੂੰ ਉਲਟੀ ਆਈ ਤੇ ਫਿਰ ਮਤਲਬ ਇਹਦਾ ਸਾਹ ਆਇਆ ਮੁੰਡੇ ਦਾ ਕਿ
ਸਹੀ ਗੱਲ ਆ ਉਹਦਾ।
ਹੂੰ।
ਮੂੰਹ 'ਚ ਪੂਰਾ ਬਲੱਡ ਭਰ ਗਿਆ ਸੀ ਕਿ ਬਹੁਤ ਮਾੜਾ ਹਾਲ ਹੋਇਆ ਸੰਦੀਪ, ਸੱਚੀ ਮੈਂ ਵੇਖਿਆ ਨਾ ਉਹ ਉਹਦਾ ਲੈ ਵੀ ਧੰਨਵਾਦ ਕਰਨਾ ਚਾਹੀਦਾ ਜਿਹਨੇ ਛਾਤੀ ਤੇ ਪੰਪ ਦਿੱਤਾ ਨਾ। ਬਾਕੀ ਚਲੋ ਮਹਾਰਾਜ ਨੇ ਕਿਰਪਾ ਕੀਤੀ, ਜਾਨ ਬਚ ਗਈ ਵਿਚਾਰੇ ਦੀ ਯਾਰ। ਨਹੀਂ ਹੈ, ਇੱਕੋ ਨੁੱਕੋ ਨੂੰ ਹੀ ਆਪਸ ਵਿੱਚ ਦੋਨੋਂ ਜਾਣ ਡੇ।
ਇੱਕੋ ਨੇ ਸੱਟਾਂ ਲੱਗੀਆਂ।
ਆਪਸ ਵਿੱਚ ਕਿਤੇ ਦੋਨੋਂ ਜਾ ਰਹੇ ਸੀਗੇ ਹੁਣੇ, ਕੋਈ ਭਰਾ ਭਰਾ ਜਾਂ ਕਿੱਦਾਂ ਆ, ਮੋਟਰਸਾਈਕਲ ਦੋਨੋਂ ਇਕੱਠੇ ਐਵੇਂ ਚਲਾ ਰਹੇ, ਉਹ ਆਪਸ ਵਿੱਚ ਹੀ ਉਲਝ ਕੇ ਤੇਜ਼ ਹੀ ਮੋਟਰਸਾਈਕਲ ਮੁੜ ਕੇ ਉਹ ਐ ਟੱਕਰ ਹੋ ਗਈ ਦੋਨਾਂ ਦੀ, ਦੋਨੋਂ ਸਾਈਡ ਹੀ, ਤੇ ਉਹ ਇੱਕ ਨੂੰ ਜ਼ਿਆਦਾ ਸੱਟਾਂ ਲੱਗ ਗਈਆਂ।
ਚਲੋ ਫਿਰ
ਆਹ ਚੱਕਰ ਬਣਿਆ, ਸਿਸਟਮ ਇਹ ਬਣਿਆ।
ਵਾਹਿਗੁਰੂ।
ਚਲੋ ਮਹਾਰਾਜ ਨੇ ਕਿਰਪਾ ਕੀਤੀ, ਬਸ ਇਹੋ ਹੀ ਆ ਵੀ ਇਹ ਆ ਵੀ ਜਾਣ ਡੇ ਸੀ ਆਪਾਂ, ਉਹਦੇ ਦਿਲ ਨੂੰ ਬੜਾ ਹੋਰ ਤਰ੍ਹਾਂ ਜਿਹਾ ਹੋਇਆ।
ਪਹਿਲਾਂ
ਪਹਿਲਾਂ ਤਾਂ ਬਿਲਕੁਲ ਬੇਹੋਸ਼ ਸੀਗਾ ਵੀਰ ਨੂੰ, ਉਹਨੂੰ ਬਿਲਕੁਲ ਨਹੀਂ ਕੁਛ ਵੀ ਪਤਾ, ਕਿਉਂਕਿ ਮੈਂ ਅੱਖੀਂ ਵੇਖਿਆ ਲਾਈਵ ਪੂਰਾ। ਤੇ ਹੁਣ ਉਹਦਾ ਉਹ ਹਾਂ ਉੱਠ ਖਲੋਤਾ, ਐਂਬੂਲੈਂਸ ਆ ਗਈ ਆ, ਫੋਨ ਕਰਤਾ ਸੀ।
ਹੈਂਡ ਬ੍ਰੇਕ ਲਾ ਲਈ।
ਲੱਗੇ।
ਜਾ ਗਵਾਚ ਗਿਆ ਤੇ
ਪਰ ਇੱਕ ਗੱਲ ਹੈਗੀ ਆ ਹੁਣ ਆਪਣੇ ਦੇਸ਼ ਦੀ ਭਾਈ, ਆਪਣੇ ਪੰਜਾਬ ਦੀ ਜਾਂ ਆਪਣੇ ਦੇਸ਼ ਦੀ ਸਿਫਤ ਕਰਨੀ ਵੀ ਬਣਦੀ, ਜਿਹੜੀ ਚੀਜ਼ ਚੰਗੀ ਹੈ ਕਰਨੀ ਵੀ ਚਾਹੀਦੀ ਕਿ ਨਹੀਂ ਭਾਜੀ?
ਬਿਲਕੁਲ ਬਿਲਕੁਲ।
ਐਂਬੂਲੈਂਸ ਨੂੰ ਤਿਵੇਂ ਜਿੱਦਾਂ ਨਾ ਪਹਿਲਾਂ ਹੀ ਰੈਡੀ ਸੀ, ਮਹਾਰਾਜ ਦੀ ਕਿਰਪਾ ਦੇ ਨਾਲ ਵੱਧ ਤੋਂ ਵੱਧ ਬੜੇ ਜ਼ੋਰਾਂ ਨਾਲ ਨਾ ਇੱਕ ਤੋਂ ਦੋ ਮਿੰਟ ਲਾਏ ਉਹਨਾਂ ਨੇ। ਮੇਰੇ ਹਿਸਾਬ ਨਾਲ ਭਾਜੀ ਹੁਣੇ ਹੀ ਮੇਰੇ ਹੁੰਦੇ ਫੋਨ ਕੀਤਾ ਸੱਚੀ, ਦੋ ਮਿੰਟ ਲੱਗੇ ਵਾ ਤਾਂ ਦੋਵਾਂ ਮਿੰਟਾਂ ਦੇ ਵਿੱਚ ਐਂਬੂਲੈਂਸ ਆ ਗਈ ਤੇ ਮਹਾਰਾਜ ਦੀ ਕਿਰਪਾ ਹੋ ਗਈ, ਚਲੋ ਉਹ ਵੀ ਟਾਈਮ ਦੇ ਨਾਲ ਹੀ ਆ ਗਈ ਆ।
ਆ ਬਿਲਕੁਲ ਉਸੇ ਵੇਲੇ ਆ।
ਤੇ ਮੁੰਡਾ ਵੀ ਚਲੋ ਉੱਠ ਖਲੋਤਾ, ਪਹਿਲਾਂ ਤਾਂ ਬਿਲਕੁਲ ਹੀ ਲੰਮੇ ਪਿਆ, ਉਹਨੂੰ ਕੋਈ ਹੋਸ਼ ਨਹੀਂ ਸੀਗੀ।
ਪ੍ਰਦੀਪ ਸਿੰਘ ਜੀ ਦਾ।
ਸ਼ਬਦ ਲਾ ਦਿੰਦੇ ਆ ਜੀ, ਲਓ ਜੀ ਹੁਣੇ ਲਾ ਦਿੰਦੇ ਆ।
ਫੋਗ ਜਿਹੜੀ ਇਹਦੀਆਂ ਲਾਈਟਾਂ, ਲੈਂਪ ਲਾਈਟਾਂ ਯੈਲੋ ਆ ਕੇ ਜਾਂ ਵਾਈਟ ਆ?
ਨਹੀਂ ਨਹੀਂ ਵਾਈਟ ਆ, ਵਾਈਟ ਆ।
ਯੈਲੋ ਚਾਹੀਦੀਆਂ ਉਦਾਂ।
ਇਹਦੇ ਵੀ ਭਾਜੀ ਕਰ ਲਓ ਔਨ।
ਤੇ ਇੱਕ ਇੱਕ ਗੱਲ ਹੋਰ ਆ, ਬਾਕੀ ਤੇ ਚਲੋ ਸਾਰੇ ਜਣੇ ਭਰਾਵਾਂ ਨੇ ਰਲ ਮਿਲ ਕੇ ਚਲੋ ਉਹਦੀ ਜਾਨ ਬਚਾਈ, ਪਰ ਐਂਬੂਲੈਂਸ ਵਾਲੇ ਨੂੰ ਕੋਈ ਵੀ ਫੋਨ ਨਹੀਂ ਲਾਉਣ ਡਿਆ। ਫਿਰ ਚਲੋ ਮਨ ਮਿਹਰ ਪਈ ਤੇ ਮੈਂ ਕਿਹਾ ਚਲੋ ਐਂਬੂਲੈਂਸ ਨੂੰ ਫੋਨ ਲਾ ਦਿੰਦੇ, ਪਰ ਇਹ ਵੀ ਮਿੰਟੋ ਮਿੰਟ ਹੀ ਆ ਗਈ, ਇਹ ਗੱਲ ਮੰਨਣ ਵਾਲੀ ਆ, ਬੜੀ ਛੇਤੀ।
ਇਹਦੇ ਵੀ ਮੈਂ ਕਿਹਾ ਲਾਈਟਾਂ ਜਗਾ ਲਓ।
ਉਹ ਬਾਈ ਨਾਲ ਮੈਂ ਉੱਦਾਂ ਵੈਸੇ ਮੈਂ ਨਾ ਐਂਬੂਲੈਂਸ ਵਾਲੇ ਨਾਲ ਗੱਲ ਕਰਨਾ, ਮੈਂ ਕਿਹਾ ਵੀ ਬਾਈ ਚਲੋ ਇਹ ਵੀ ਜਲਦੀ ਆ ਗਏ, ਕਹਿੰਦੇ ਵੀਰ ਜੀ ਅਜੇ ਗੱਡੀ ਸਟਾਰਟ ਹੀ ਕੀਤੀ ਸੀ ਬਸ, ਤੇ ਮਿੰਟੋ ਮਿੰਟ ਹੀ ਫੋਨ ਆਇਆ ਤੇ ਕਹਿੰਦਾ ਆਉਣ ਵਾਲੇ।
ਮੈਂ ਕਿਹਾ
ਅੱਛਾ ਅੱਛਾ।
ਹਾਂ ਨਾ ਲਾਈਟਾਂ ਜਗਣ ਡੀਆਂ,
ਲਾਈਟਾਂ ਜਗਾ ਲਓ, ਮੈਂ ਕਿਹਾ ਧੁੰਦ ਕਰਕੇ। ਦੂਸਰੇ ਵਾਲੀਆਂ ਲਾਈਟਾਂ।
ਜਗਾ ਦੋ, ਆ ਵੀ ਆ ਵੀ ਜਗਣ ਡੀਆਂ ਸੰਦੀਪ।
ਪਿੱਛੋਂ ਵੀ ਕਈ ਤੇਜ਼ ਆਉਂਦੇ ਆ ਨਾ ਅੰਨੇ ਵਾ।
ਅੱਛਾ ਉਹ ਐਮਰਜੈਂਸੀ ਲਾਈਟ ਏਦਾਂ ਕਹੋ ਨਾ, ਮੈਂ ਪਤਾ ਨਹੀਂ ਕਿਹੜੀਆਂ ਪਿੱਛੇ ਵਾਲੀਆਂ ਲਾਈਟਾਂ ਕਿਹੜੀਆਂ।
ਹਾਂ।
ਇੱਧਰ ਇਹ ਧੁੰਦ ਜੀ ਹੈ ਨਾ, ਉਹ ਪੈਂਦੀ ਹੈ ਜੇ ਹਨਾ।
ਸਾਰੀਆਂ ਜਗਨ ਦੀਆਂ ਆ ਵਿੱਚੋਂ ਜੇ।
ਲਓ ਜੀ ਬਾਬਾ ਦੀਪ ਸਿੰਘ ਜੀ ਦਾ ਸ਼ਬਦ ਲਾਤਾ ਹੈ, ਸੁਣਦੇ ਆ ਹੁਣ। ਲੈ ਵੀ ਆਪਣੇ ਕਿਸਾਨ ਭਰਾ ਜਾਂਦੇ ਕਿ ਨਹੀਂ ਵੇ ਦਿੱਲੀ ਨੂੰ, ਬਹੁਤ ਵਧੀਆ ਗੱਲ ਆ ਯਾਰ।
ਹੈਂ,
ਹੂੰ
ਦੇਖ ਕਿੱਥੋਂ ਤੱਕ।
ਹੂੰ ਨਹੀਂ ਵਧੀਆ ਵਧੀਆ, ਇਦਾਂ ਹੀ ਕੰਮ ਸੂਤਰ ਆਉਣਾ ਹੈ ਕਿ ਨਹੀਂ ਭਾਜੀ?
ਬਿਲਕੁਲ ਬਿਲਕੁਲ।
ਹਾਂਜੀ ਇੱਥੇ ਰਸਤੇ ਵਿੱਚ ਰੁਕੇ ਸੀਗੇ ਪੰਜ ਮਿੰਟ, ਮੈਂ ਕਿਹਾ ਚਾਹ ਪੀ ਲਈਏ ਵੀ, ਢਾਬੇ ਤੇ ਰੁਕੇ ਹੋਏ ਸੀਗੇ। ਤੇ ਢਾਬਾ ਚੈੱਕ ਕਰੋ ਤੁਸੀਂ, ਬਹੁਤ ਵਧੀਆ ਸਾਫ ਸੁਥਰਾ ਆ। ਤੇ ਗੱਡੀ ਇੱਧਰ ਲਗਾਤੀ ਆ ਸਾਈਡ ਤੇ, ਤੇ ਧੁੰਦ ਜਿਹੜੀ ਆ ਉਹ ਕਹਿੰਦੀ ਮੈਂ ਅੱਜ ਹੀ ਆ, ਪਤਾ ਨਹੀਂ ਕੀ ਚੱਕਰ, ਜਦੋਂ ਆਪਾਂ ਕਿਤੇ ਟੂਰ ਤੇ ਜਾਣਾ ਤਾਂ ਧੁੰਦ ਪੈ ਜਾਂਦੀ ਆ। ਤੇ ਢਾਬੇ ਦੀ ਲੋਕੇਸ਼ਨ ਚੈੱਕ ਕਰੋ ਤੁਸੀਂ, ਜਲੰਧਰ ਰੋਡ ਰੁਕੇ ਹੋਏ ਆ ਆਪਾਂ। ਤੇ ਟੇਬਲ ਵਗੈਰਾ ਕੁਰਸੀਆਂ ਲੱਗੀਆਂ ਨੇ, ਪਰ ਪੀਣੀ ਆਪਾਂ ਇਕੱਲੀ ਚਾਹ ਹੀ ਆ। ਉਧਰ ਸਾਹਿਬ ਹੁਣੀ ਉਧਰ ਖਲੋਤੇ ਨੇ, ਨਿਆਣੇ ਜਿਹੜੇ ਨਹੀਂ ਆ ਪਹਿਲਾਂ ਕਹਿੰਦੇ ਸਾਨੂੰ ਕੋਈ ਖਾਣ ਨੂੰ ਮਿਲ ਜੇ। ਮੇਰੀ ਗੁੜੀਆ ਨੇ ਵੀ ਏਦਾਂ ਤੰਗ ਕਰਿਆ ਕਰਨਾ। ਓਏ ਐਮਰਜੈਂਸੀ ਲਾਈਟਾਂ ਆਉਣੀਆਂ ਗੱਡੀ ਦੀਆਂ। ਚਾਹ ਪੀਣੀ? ਚਾਹ ਆ ਗਈ ਮਹਾਰਾਜ। ਹੋਰ ਭਾਜੀ ਨੂੰ ਨਾਲ ਕੋ ਮਿਲੂ ਖਾਣ ਨੂੰ?
ਹਾਂ, ਬ੍ਰੈਡ ਪਕੌੜਾ ਮੱਠੀ।
ਆਈ ਸ਼ਾਬਾਸ਼।
ਖਾਣਾ ਉਹ ਤੇ ਖਾਣਾ
ਦੀਦੀ ਨੂੰ ਪੁੱਛੋ ਕੀ ਖਾਣਾ ਨਾਲ ਨਾਲ ਕੁਛ ਨਾਲ ਮੈਂ ਕਿਹਾ ਖਾਈਏ ਚਾਹ ਦੇ ਨਾਲ ਕੁਛ। ਸੰਦੀਪ ਕਹਿੰਦੀ ਕੋਈ ਨਾ ਕੋਈ ਖਾ ਲੈਂਦੇ ਚਾਹ ਦੇ ਨਾਲ। ਪਕੌੜੇ ਪਕਾੜੇ ਤਾਂ ਨਹੀਂ, ਉਦਾਂ ਕੋਈ ਨਾਰਮਲ ਜਿਹੀ ਚੀਜ਼ ਵੇਖ ਲੈਂਦੇ ਕਿਹੜੀ ਭਲਾ।
ਯਾਰ, ਮੱਠੀ ਖਾ ਲਓ ਕੋਈ ਓਦਾਂ ਮੱਠੀ।
ਚਲੋ ਆਜੋ ਮੱਠੀਆਂ ਮੁੱਠੀਆਂ ਵੇਖੀਏ। ਬਸ ਆ ਹਰਗੁਣ ਮੇਰੀ ਵੀ ਉੱਠ ਖਲੋਤੀ, ਇਹਨੂੰ ਪਤਾ ਲੱਗ ਗਿਆ ਵਾ ਵੀ ਇਹ ਚਾਹ ਲੱਗੇ ਪੀਣ ਤਾਂ ਹੁਣ ਮੈਂ ਵੀ ਉੱਠਣਾ ਆ।
ਠੰਡ ਹਾਈ।
ਵੇਖ ਲਾ, ਅਸੀਂ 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 ਢਾਬੇ ਦਾ ਫਾਇਦਾ ਚੁੱਕ ਲਿਆ ਕਿ ਨਹੀਂ?
ਬਹਿ ਜਾਓ।
ਅਸੀਂ ਆਪਣੀ ਰੀਲ ਬਣਾ ਲਈ ਦੇ ਦਿੱਤੀ।
ਇੰਨੇ ਦਾ ਵਾ ਬ੍ਰੈਡ ਇੱਕ।
ਹੈਂ?
ਹਾਂ,
ਇਕੱਠਾ ਹੀ ਕਰਾ ਲਓ ਕਰਾ ਲਓ।
ਤਿੰਨ।
ਆ ਜੂਠੀ ਨਹੀਂ ਨਾ ਕੀਤੀ ਤੇ
ਇੱਧਰ ਆ ਗਿਆ ਵਾ ਬ੍ਰੈਡ, ਇਹਨੂੰ ਕਹਿੰਦੇ ਆ ਬ੍ਰੈਡ ਪਕੌੜਾ।
ਜੂਠੇ ਕੀਤੇ ਨੇ ਪਰ ਖਾਂਦੇ ਨਹੀਂ।
ਲੜਾ ਰਹੇ ਉਹਦੇ।
ਗੱਡੀ ਉੱਤੇ ਆ ਵੀ ਆਹ ਘੱਟਾ ਜਿਹਾ ਜੰਮ ਗਿਆ ਯਾਰ, ਧੁੰਦ ਪਈ ਸੀ ਨਾ ਤੇ ਉਹਦਾ ਕਰਕੇ ਆ ਹੋ ਗਿਆ ਵਾ, ਇਹ ਸਾਫ਼ ਕਰ ਦਈਏ।
ਗੱਡੀ 'ਚ ਬਹਿਣਾ। ਆ ਹੀ ਜਾਣਾ ਭਾਜੀ।
ਹਰਗੁਣ ਇਹ ਡਈ ਵੇਖਣ ਚਿੜੀਆ ਰਾਣੀ ਆਪਣਾ, ਇਹਨੇ ਬੜਾ ਤੰਗ ਕੀਤਾ ਲੈ ਵੀ।
ਹਰਗੁਣ ਹੂੰ ਨਹੀਂ ਦੇਖਣਾ।
ਸੱਚ ਇਹਦੇ ਦੁੱਧ ਦਾ ਵੇਖੀ ਹੁਣ ਦੀਦੀ ਹੁਣਾਂ ਲੱਗਾ ਵੀ ਗੈਸ ਜਿਹੜਾ ਨਹੀਂ ਉਹ ਲੀਕ ਕਰਨ ਡਿਆ ਸਿਲੰਡਰ, ਪਰ ਨਹੀਂ ਚੈੱਕ ਕੀਤਾ, ਉਹ ਹੋਰ ਹੀ ਕਿਸੇ ਦਾ ਡਿਆ ਸੀ
ਨੋ। ਆਹੋ, ਸਮੈਲ ਆਈ ਜਾਂਦੀ ਸੀ ਬਾਰ ਬਾਰ।
ਹਨਾ।
ਹੂੰ।
ਚਲੋ ਕੋਈ ਨਹੀਂ, ਹੁਣ ਰੁਕੇ ਆ ਐ ਬੇਫਿਕਰੇ ਜਿਹੇ ਹੋ ਕੇ ਜਾਣ ਦੇ ਨਾ ਮਜੇ ਮਜੇ।
ਹੂੰ।
ਕੀ ਬਾਏ ਬਾਏ।
ਇਹ ਥੱਪ
ਭਾਜੀ ਪਤਾ ਨਹੀਂ ਕਿੱਧਰ ਨੂੰ ਚਲ ਗਏ, ਉਹ ਲੱਗਦਾ ਗਵਾਚ ਗਏ ਆ। ਗੁੜੀਆ ਰੋਈ ਜਾਂਦੀ, ਮੈਂ ਕਿਹਾ ਉਹਦੇ ਜੋਗਾ ਦੁੱਧ ਕਰਵਾ ਲਈਏ ਪੈਕ ਥੋੜਾ ਜਿਹਾ ਬੋਤਲ ਦੇ ਵਿੱਚ। ਇੱਕ ਆਹ ਕੈਟਲ 'ਚ ਹੀ ਪਾ ਦਿਓ, ਦੋ ਕੱਪ ਇਹ 'ਚ ਕਰ ਦਿਓ। ਤੇ ਇਹ ਖੰਡ ਦੇ ਦਿਓ ਥੋੜੀ ਜਿਹੀ, ਇਹਦੇ 'ਚ ਖੰਡ ਪਾ ਦਈਏ, ਇਹ 'ਚ ਨਹੀਂ ਪਾਉਣੀ ਖੰਡ, ਇਹ 'ਚ ਪਾਉਣੀ ਆ। ਲੈ ਵੀ ਗੁੜੀਆ ਦਾ ਕੰਮ ਤੇ ਕਰਤਾ, ਇਹ ਬਹੁਤ ਜ਼ਿਆਦਾ ਜ਼ਰੂਰੀ ਸੀਗਾ।
ਵੀਡੀਓ ਬਣ ਬਣ ਗਈ ਤੇਰੀ ਵੀਡੀਓ।
ਹੈਂ
ਕੈਟਲ ਲੈ ਲਈ ਦੂਸਰੀ?
ਚੱਲ ਵੇ,
ਲੈ ਵੀ ਇਹ ਭਿੰਡੀ ਬਹੁਤ ਸ਼ੈਤਾਨੀ ਕਰਨ ਡਿਆ ਆ ਇਹਨੇ ਬਹੁਤ।
ਇਹ ਕੀ ਹੋਇਆ ਵਾ?
ਉਹ ਵੇਖ ਹੱਥ। ਹਾਂਜੀ ਰੋਣਾ ਮੁੱਕ ਗਿਆ, ਹੁਣ ਦੁੱਧ ਪੀਓ। ਚਲੋ ਆਪਾਂ ਨਵਾਂ ਸ਼ਹਿਰ ਜਿਹੜਾ ਆ ਉਹ ਕ੍ਰਾਸ ਕਰ ਦਿੱਤਾ ਆ। ਤੇ ਇਸ ਤੋਂ ਅੱਗੇ ਭਾਜੀ ਕਿਹੜੇ ਰੋਡ ਜਾਣਾ ਆ?
ਹਾਲੇ ਤੇ ਆਪਾਂ ਕੁਰਾਲੀ ਤੱਕ ਜਾਣਾ ਵਾ।
ਕੁਰਾਲੀ ਜਾਣਾ? ਕੁਰਾਲੀ, ਹਾਂ।
ਹੂੰ।
ਤੇ ਕੁਰਾਲੀ ਤੋਂ ਅੱਗੇ ਦੇਖੋ ਕਿੱਧਰ ਨੂੰ ਮੁੜਦੇ ਆ। ਸ਼ੀਸ਼ਾ ਜਿਹੜਾ ਖੋਲਿਆ ਤੂੰ?
ਆਹੋ।
ਭਾਜੀ ਰਸਤਾ ਜੇ ਪਿਛਣ
ਕੀ ਕ੍ਰੋਸ ਕਰਨਾ ਆ? ਟੂਲ। ਅੱਛਾ,
ਟੋਲ ਹੁੰਦਾ, ਟੂਲ ਕਿਹੜਾ? ਟੂਲ ਬਾਕਸ।
ਖੱਬੇ ਹੱਥ ਮੁੜਨਾ। ਠੀਕ ਹੈ, ਚੌਦਾਂ ਕਿਲੋਮੀਟਰ ਸਿੱਧਾ ਹੀ।
ਸਿੱਧਾ ਜਾਣਾ ਚੌਦਾਂ ਕਿਲੋਮੀਟਰ ਤੋਂ ਬਾਅਦ ਚ।
ਆ ਆ ਵੀ।
ਇਹ ਕੁਰਾਲੀ ਵਾਲਾ ਟੋਲ ਹੀ ਤੇ ਇੱਥੇ ਵੀ ਚੰਗਾ ਰਸ਼ ਹੀ ਆ ਕਿ ਨਹੀਂ?
ਡਰਿੰਕ ਵਗੈਰਾ।
ਕੋਲਡ ਡਰਿੰਕ ਨਹੀਂ ਪੀਣੀ ਵੀ, ਪਾਣੀ ਘੁੱਟ ਬਸ ਪੀ ਲਾਂਗੇ। ਭਾਜੀ ਹੁਣ ਗਏ ਨੇ ਪਾਣੀ ਲੈਣ ਹੁਣ, ਤੇ ਸੰਦੀਪ ਤੇ ਸੁੱਤੀ ਆ। ਤੇ ਹੁਣ ਇਹ ਕਿਹੜਾ ਰੋਡ ਕਹਿਣ ਡਈ? ਸਿਸੂਆ,
Siswa dam.
Siswa dam road.
Siswa road, ਹਾਂ, ਸਿਸਵਾ ਰੋਡ ਆ, ਸਿਸਵਾ ਡੈਮ।
ਹਾਂ ਹਾਂ, ਉਧਰ ਸਾਈਡ ਹੁਣ ਜਾਣਾ ਆਪਾਂ ਇੱਥੋਂ। ਇਹ ਕੁਰਾਲੀ ਪਹੁੰਚ ਗਏ ਨਾ ਆਪਾਂ।
ਹਾਂਜੀ।
ਹਾਂ ਆਹ ਚੰਗੀ, ਇਹ ਕਿੰਨੇ ਦੇ? ਦਹਾਂ ਦੀ। ਇਹ ਸਹੀ ਵਾ, ਇਹ ਸਮਝ ਲੈ ਰੈੱਡ ਬੁੱਲ ਪੀਣ ਦੇ ਆਪਾਂ ਨਹੀਂ।
ਮੇਰਾ ਸਿਰ ਦਰਦ ਹੋਣ ਲੱਗ ਗਿਆ। ਸ਼ੀਸ਼ਾ ਖੋਲ ਹੀ ਦੇਵਾਂ ਲਾਏ ਮਾੜਾ ਜਿਹਾ ਹਨਾ।
ਹੂੰ
ਇੰਨਾ ਕੁ ਖੋਲ ਕੇ ਹੀ ਰੱਖਾਂ।
ਆ ਵੀ ਸਵਾਦ ਆ।
ਮੈਨੂੰ ਘਬਰਾਹਟ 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 ਤੇ ਦੂਰ ਦੀ ਗੱਲ ਆ, ਮੇਰਾ ਸਿਰ ਦਰਦ ਹੋਣ ਲੱਗ ਜਾਂਦਾ ਬਸ।
ਇਹ ਚੱਕਰ।
ਘਬਰਾਹਟ ਤੇ ਉਦੋਂ ਦੀ ਰੱਬ ਦਾ ਸ਼ੁਕਰ ਹੀ ਆ ਵੀ ਨਹੀਂ ਹੋਈ।
ਤਾਂ ਹੀ ਤਾਂ ਲਈ ਜਲ ਜੀਰਾ ਹਾਜ਼ਮੇ ਵਾਸਤੇ।
ਹਾਂ, ਇਹ ਸਹੀ ਹੈ।
ਆਹ ਕਿੱਦਾਂ ਦੀ ਜੀਪ ਜੀ ਸੁਣੇ ਇਹਨਾਂ ਨੇ ਕੋਕੇ ਲਵਾਈ ਜੀਪ ਦੇ ਓਏ। ਪਿੱਛੋਂ ਤੋਂ ਕਿਹੜਾ ਲੰਬਾ
ਆਹ ਚੌਂਕ ਦੇ ਵਿੱਚ ਨਾ ਟਾਈਮ ਦੋ ਮਿੰਟ ਦਾ ਪੂਰਾ ਲਾਇਆ
ਉਹ ਨਹੀਂ ਲੰਬਾ ਇੱਥੇ।
ਹੈ, ਵੇਖ ਧਿਆਨ ਨਾਲ।
ਉਹਨਾਂ ਨੇ, ਹੁਣ ਦੋ ਸੈਕਿੰਡ ਰਹਿ ਗਏ, ਇੱਕ ਸਟਾਰਟ। ਅਸੀਂ ਪਹੁੰਚ ਗਏ ਹਾਂ ਸਿਸਵਾ ਡੈਮ ਤੇ ਚੜ੍ਹਾਈ ਵੀ ਆ ਗਈ ਹੈ ਹੁਣ ਬਹੁਤ ਜ਼ਿਆਦਾ।
ਸ਼ਬਾਜ ਸ਼ਬਾਜ, ਇੰਨਾ ਹੀ ਪਹਾੜ ਵੇਖਣੇ ਆ ਤੇ ਹੁਣ ਉੱਠਦਾ ਨਹੀਂ। ਮੇਰਾ ਲੱਡੂ ਜਿਹਾ।
ਇਧਰਲੀ ਸਾਈਡ ਆਉਣਾ ਹੁੰਦਾ ਹਨਾ। ਰਾਜੀਵ ਗੇਮ ਖੇਡਣਾ ਹੋਇਆ।
ਹਰਗੁਣ ਨੇ ਬਹੁਤ ਜ਼ਿਆਦਾ ਤੰਗ ਕੀਤਾ। ਜਦੋਂ ਮੈਂ ਸੌਂਨੀ, ਮੇਰੇ ਨਾਲ ਸੋ ਜਾਂਦੀ ਆ, ਨਹੀਂ ਤੇ ਮੇਰੇ ਨਾਲ ਹੀ ਉੱਠ ਕੇ ਬਹਿ ਜਾਂਦੀ।
ਉਹ ਵੇਖ
ਹਰਗੁਣ ਚਾ।
ਠੰਡੀ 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 ਠੰਡੀ
ਹੁਣ ਆਪਾਂ ਜਾ ਰਹੇ ਹਾਂ ਨਾਲ ਨਾਲ ਪਹਾੜ।
ਇਹ ਰਸਤਾ ਵੇਖ,
ਬਹੁਤ ਸੋਹਣਾ ਵਾ।
ਮੈਂ ਕਹਿੰਦਾ ਰਸਤਾ ਬਹੁਤ ਪਿਆਰਾ ਈ। ਹਿਮਾਚਲ ਦੇ ਵਿੱਚ ਨਾ ਸ਼ਹਿਦ ਇੱਧਰ ਵਿਕਣ ਦਿਆ ਭਲਾ, ਪੁੱਛਦੇ ਕਿੱਦਾਂ ਪਿਓਰ ਆ ਜਾਂ ਕਿੱਦਾਂ ਹੈ, ਕਿੱਦਾਂ ਨਹੀਂ ਹੈ, ਕੀ ਹਿਸਾਬ ਕਿਤਾਬ ਆ ਸ਼ਹਿਦ ਦਾ। ਆ ਸਾਹਮਣੇ ਆਂਟੀ ਹੁਣਾਂ ਲਗਾਇਆ ਹੋਇਆ ਹੈ। ਇਧਰ ਆ ਦੇਖੋ। ਇਹ ਆਂਟੀ ਜੀ ਕਿਸ ਤਰ੍ਹਾਂ ਡੱਬੀ?
ਇਹ ਇੱਕ ਸੌ ਤੀਹ ਦੀ ਉੱਪਰ ਕੀ।
ਇਹ ਜੇ ਵਾਲੀ, ਜੇ ਵਾਲੀ ਤੇ ਜੇ ਨੀਚੇ ਵਾਲੀ?
ਹਾਂਜੀ, ਪਾਈ ਆ। ਇਹ ਢਾਈ ਸੌ ਦੀ।
ਅੱਛਾ, ਢਾਈ ਸੌ ਦੀ। ਇਹ ਇਹਦੇ ਵਿੱਚ ਕਿਤਨਾ ਹੋਤਾ ਹੈ?
ਇਹ ਪਾਈਆ ਜੀ।
ਪਾਈਆ। ਤੇ ਇਹਦੇ ਵਿੱਚ?
ਇਹ ਅੱਧਾ ਕਿਲੋ ਆ।
ਅੱਛਾ, ਇਹ ਅੱਧਾ ਕਿਲੋ ਆ। ਠੀਕ ਠੀਕ ਠੀਕ।
ਕਿਲੋ ਆ ਪਰਲਾ ਅੱਧ ਪਿੱਛੇ।
ਅੱਛਾ, ਆਹ ਕਿਲੋ ਵਾਲਾ, ਆਹ ਵਾਲਾ, ਇਹ ਆਹ ਵਾਲਾ ਜਿਹੜੇ ਤਿੰਨ ਪਏ ਨੇ।
ਹਾਂਜੀ, ਇਹ ਕਿਲੋ।
ਅੱਛਾ ਅੱਛਾ ਅੱਛਾ, ਇਹ ਸ਼ੁੱਧ ਹੁੰਦਾ, ਪਿਓਰ ਹੁੰਦਾ ਹੈ?
ਹਾਂਜੀ, ਇਹ ਦੇਸੀ ਸ਼ਹਿਦ ਆ।
ਅੱਛਾ ਅੱਛਾ ਅੱਛਾ, ਠੀਕ ਜੀ। ਲੈ ਵੀ ਆਂਟੀ ਹੁਣੀ ਕਹਿੰਦੇ ਤੁਸੀਂ ਟੇਸਟ ਕਰ ਸਕਦੇ, ਇਦਾਂ ਦੀ ਕੋਈ ਚੱਕਰ ਵਾਲੀ ਗੱਲ ਨਹੀਂ। ਜ਼ਿਆਦਾ ਨਹੀਂ ਯਾਰ ਖਾਣਾ ਵੀ, ਜੇ ਅਗਲਿਆਂ ਨੇ ਕਹਿ ਦਿੱਤਾ ਤੇ ਹਨਾ।
ਦੇਸੀ ਸ਼ਹਿਦ ਆ ਵੀ।
ਹਾਂ, ਇਹ ਦੇਸੀ ਹੈ, ਵਧੀਆ ਵਾ, ਸਹੀ ਹੈ, ਹੈ ਆ ਕੁਆਲਿਟੀ ਵੀ ਘੈਂਟ ਆ।
ਹਾਂਜੀ।
ਇੱਕ ਸੌ ਤੀਹ ਦਾ ਕਹਿਣ ਲਿਆ ਛੋਟੀ ਡੱਬੀ ਪਾਈਆ ਦੀ, ਤੇ ਅੱਧਾ ਕਿਲੋ ਦੀ ਪਤਾ ਨਹੀਂ ਕਿੰਨੇ ਦੀ ਕਹੀ ਆ। ਇਹ ਢਾਈ ਸੌ ਦੀ, ਅੱਧਾ ਕਿਲੋ ਢਾਈ ਸੌ ਦੀ।
ਸਹੀ।
ਹਾਂ, ਸਹੀ ਹੈ, ਪਿਓਰ ਹੀ। ਹਾਂ, ਉਹਨਾਂ ਵੇਲੇ ਮਨਾਂ ਨੇ ਕਿਤਾ ਕਹਿੰਦੇ ਖਾ ਲਓ ਜੇ, ਕਹਿੰਦੇ ਚੈੱਕ ਇਹ ਟੇਸਟ ਕਰ ਲਓ ਭਾਵੇਂ ਇਦਾਂ ਦੇ ਕਹਿਣ, ਨਹੀਂ ਤੇ ਮੈਂ ਸਾਡੇ ਤੇ ਟੇਸਟ ਹੀ ਨਹੀਂ ਕਰਾਉਂਦੇ ਤੇ ਕਿ ਨਹੀਂ। ਭਾਜੀ ਹੁਣੀ ਨਾਲ ਦੀ ਨਾਲ ਕਰ ਰਹੇ ਨੇ ਕੰਮ ਕੋਈ ਆਪਣਾ। ਲੈ ਵੀ ਆ ਵਿਊ ਕਿੰਨਾ ਸ਼ਾਨਦਾਰ ਆ ਰਿਹਾ। ਉਧਰ ਟਰੋਲੀ ਚੱਲ ਰਹੀ ਹੈ, ਉਹ ਦੇਖੋ ਜਲਦੀ ਜਲਦੀ ਲੰਘ ਨਾ ਜਾਵੇ ਕਿਤੇ। ਇਹ ਆਹ ਆਹ ਚੱਲ ਗਈ।
ਡਰ ਲੱਗਦਾ।
ਇੱਥੇ ਪਹਿਲਾਂ ਹੁਣ ਖਾਈਏ ਰੋਟੀ, ਢਾਬੇ ਤੇ ਰੁਕੇ ਹੋਏ ਆ। ਆਹ ਕੁੜੀ ਬਹੁਤ ਡੀ ਤੰਗ ਕਰਨ, ਦੇਖੋ ਇੱਧਰ ਦੇਖੋ ਤੁਸੀਂ ਵਿਊ ਚੈੱਕ ਕਰੋ। ਇੱਧਰ ਸਕੂਲ ਆ ਭਾਜੀ, ਉਹ ਵਾਲਾ ਉਹ ਸਕੂਲ ਆ, ਉਹ ਉਹ ਵਾਲਾ, ਉੱਥੇ ਅੱਗੇ ਬੱਚੇ ਡੇ ਖੇਡਣਾ, ਉਹ ਦੇਖ ਉਹ ਬੱਚੇ ਖੇਡਦੇ।
ਕਿੰਨਾ ਛੋਟਾ ਜਿਹਾ।
ਸਹੀ ਗੱਲ ਈ, ਛੋਟਾ ਹੀ ਸਕੂਲ। ਪਹਾੜੀ ਇਲਾਕੇ ਵਿੱਚ ਇੰਨਾ ਬੜਾ ਸਕੂਲ ਹੈਗੇ ਆ।
ਮੈਨੂੰ ਪਤਾ ਨਾ ਮੈਂ ਵੀਡੀਓ ਬਣਾਈ ਨਾਲ ਹੀ।
ਹੁਣ ਹਲੇ ਰੋਟੀ ਖਾਧੀ। ਰੋਟੀ ਇਹ ਆ ਵੀ ਆਪਣੇ ਪੰਜਾਬ ਨਾਲੋਂ ਦਾਲ ਉਹਦਾ ਵੀ ਜੈਨੂਅਨ ਜਿਹਾ ਰੇਟ ਸੀਗਾ। ਫੁੱਲ ਦਾਲ ਇੱਕ ਸੌ ਚਾਲੀ ਸੀਗੀ ਤੇ ਮਸ਼ਰੂਮ ਦਿੱਤੇ ਉਹਨਾਂ ਨੇ, ਮਸ਼ਰੂਮ ਇੱਕ ਸੌ ਸੱਤਰ ਹਨਾ, ਇਦਾਂ ਲਾਏ ਨਾ, ਮਸ਼ਰੂਮ ਇੱਕ ਸੌ ਸੱਤਰ ਲਾਏ। ਤੇ ਰੋਟੀ ਦਾ ਪਤਾ ਨਹੀਂ ਰੋਟੀ ਕਿੰਨੇ ਲਾਈ, ਉਹ ਮੈਂ ਧਿਆਨ ਨਹੀਂ ਦਿੱਤਾ। ਤੇ ਹੁਣ ਇੱਕ ਕੋਕ ਲੈ ਲਈ ਸੰਦੀਪ ਨੇ, ਛੋਟੀ ਬੋਤਲ, ਕਹਿੰਦੀ ਘਬਰਾਹਟ ਜਿਹੀ ਹੋਣ ਡਈ, ਮੈਂ ਕਿਹਾ ਲੈ ਲਾ ਵੀ। ਹਾਂਜੀ, ਹੁਣ ਤੁਸੀਂ ਨੀਵੀਂ ਪਾਈ ਜਾਂਦੇ।
ਆਈ ਲਵ ਹਿਮਾਚਲ, ਇਹ ਬੜਾ ਵਧੀਆ ਬਣਿਆ ਪਿਆ ਆ। ਆ ਪਹਾੜੀਆਂ ਜਿਹੀਆਂ ਦੇ ਵਿੱਚ ਹਾਲੇ ਲਿਆ ਕੇ ਖੜਾ ਕਰ ਛੜਿਆ ਵਾ ਬੱਸ ਸਿਸਟਮ। ਚੱਲ ਤੁਰ ਪਿਆ, ਤੁਰ ਪਿਆ, ਨਿਕਲ ਗਿਆ ਜਾਮ। ਪਹੁੰਚ ਗਏ ਆ ਫਾਈਨਲੀ ਆਪਾਂ ਕਸੌਲੀ। ਤੇ ਇੱਧਰ ਇਹ ਬਟਾਲੇ ਹੀ ਆ ਭਾਜੀ ਹੋਣੀ, ਤੇ ਇਹਨਾਂ ਦੇ ਕੋਲ ਆਪਾਂ ਸਪੈਸ਼ਲ ਆਏ ਆ ਮਿਲਣ ਵਾਸਤੇ।
ਹੈਲੋ।
ਤੇ ਇੱਥੋਂ ਹੁਣ ਦੇਖਦੇ ਆ ਕਿੱਧਰ ਨੂੰ ਆਪਣਾ ਟੂਰ ਬਣਦਾ ਅੱਗੇ ਦਾ ਮੁੜ ਕੇ। ਤੇ
ਪੈਂਦੀ ਹੈ ਪਰ ਜ਼ਿਆਦਾ ਨਹੀਂ ਪੈਂਦੀ, ਘੱਟ ਹੀ ਪੈਂਦੀ ਹੈ।
ਹੁਣ ਹੁਣ ਘਟ ਗਿਆ ਨਾ ਕੰਮ ਅੱਗੇ ਨਾਲੋਂ ਸਨੋ ਦਾ ਇੱਧਰ?
ਪਤਾ ਕੀ ਗੱਲ ਹੈ, ਇੱਥੇ ਬੱਤੀ ਫੈਕਟਰੀਆਂ ਵਗੈਰਾ ਲੱਗ ਗਈਆਂ ਤੇ ਉਹਦੇ ਕਰਕੇ ਬਹੁਤ ਘਟ ਗਿਆ ਸਨੋਫਾਲ ਦਾ, ਨਹੀਂ ਤੇ
ਹਾਂ।
ਹੂੰ।
ਸਨੋਫਾਲ ਇੱਥੇ ਬਹੁਤ ਜ਼ਿਆਦਾ ਹੁੰਦੀ ਸੀ।
ਅੱਛਾ ਅੱਛਾ ਅੱਛਾ।
ਇਹ ਲੋਕਡਾਊਨ ਦੇ ਟਾਈਮ 'ਚ, ਲੋਕਡਾਊਨ ਤੋਂ ਬਾਅਦ ਫੈਕਟਰੀਆਂ ਫੈਕਟਰੀਆਂ ਬੰਦ ਰਹੀਆਂ, ਉਸ ਟਾਈਮ ਬਹੁਤ ਹੋਈ ਸੀਗੀ ਫਿਰ।
ਅੱਛਾ ਅੱਛਾ, ਉਦੋਂ ਬਹੁਤ ਹੋਈ ਸਨੋ।
ਹੁਣ ਵੀ ਹੋਈ ਸੀਗੀ ਇਸ ਵਾਰੀ, ਪਰ ਨਾਲ ਦੇ ਨਾਲ ਜ਼ਿਆਦਾ ਨਹੀਂ ਹੋਈ, ਮਤਲਬ ਨਾਲ ਦੇ ਨਾਲ ਹੀ ਖੁਰ ਜਾਂਦੀ, ਮੈਲਟ ਹੋ ਜਾਂਦੀ।
ਅੱਛਾ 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 ਅੱਛਾ, ਠੀਕ ਹੈ। ਇਸ ਤੋਂ ਅੱਗੇ ਕਿੱਥੇ ਇਸ ਟਾਈਮ ਮਿਲੂਗੀ ਆਪਾਂ ਨੂੰ ਸਨੋ?
ਕੀ ਚੀਜ਼? ਸਨੋ ਮੈਂ ਤੁਹਾਨੂੰ ਦੱਸਿਆ ਉੱਥੇ ਆ ਜਿੱਥੇ ਆਪਾਂ ਗਏ ਸੀ, ਸ਼ਿਮਲੇ ਤੋਂ ਚੌਦਾਂ ਕਿਲੋਮੀਟਰ ਆ।
ਅੱਛਾ, ਨਹੀਂ ਇੱਥੋਂ ਕਿੰਨੇ ਕਿਲੋਮੀਟਰ?
ਇੱਥੋਂ ਸੱਠ ਤੇ ਚੁਹੱਤਰ ਕਿਲੋਮੀਟਰ ਸ਼ਿਮਲੇ ਤੋਂ ਅੱਗੇ ਆ।
ਸ਼ਿਮਲੇ ਤੋਂ ਵੀ ਅੱਗੇ ਆ?
ਉਹ ਕਾਫੀ ਹੈ ਫਿਰ ਤਾਂ ਹਨਾ,
ਹਾਂਜੀ।
ਸ਼ਿਮਲੇ ਨਹੀਂ ਪਈ?
ਪੈਂਡਾ ਕਾਫੀ ਫਿਰ।
ਸ਼ਿਮਲੇ ਵੀ ਘੱਟ ਪਈ ਆ, ਉੱਥੇ ਵੀ ਪਤਾ ਕੀ ਦਰਖਤ ਦੁਖਤ ਵਗੈਰਾ ਕੱਟ ਗਏ, ਸ਼ਿਮਲੇ ਵੀ ਇਸ ਵਾਰੀ ਨਹੀਂ ਪਈ ਸਨੋ, ਘੱਟ ਪਈ
ਤੇਰਾ ਤੂੰ
ਅੱਛਾ ਅੱਛਾ, ਘਟ ਗਿਆ ਯਾਰ ਸਾਰੇ ਭਾਜੀ, ਕਸ਼ਮੀਰ ਨਹੀਂ ਪਈ ਯਾਰ, ਕਸ਼ਮੀਰ ਨੀਚੇ ਪਈ ਨਹੀਂ ਯਾਰ, ਬਹੁਤ ਘੱਟ ਆ, ਬਾਰਿਸ਼ਾਂ ਨਹੀਂ ਹੋਈਆਂ।
ਬਹੁਤ, ਇੰਨੀ ਸਨੋ ਨਹੀਂ। ਬਾਰਿਸ਼ਾਂ ਹੀ ਨਹੀਂ ਹੋਈਆਂ ਭਾਜੀ, ਬਾਰਿਸ਼ਾਂ ਦਾ ਹੀ ਪਤਾ ਕੀ ਗੱਲ ਆ, ਅੱਜ ਕੱਲ੍ਹ ਕੰਸਟਰਕਸ਼ਨ ਦਾ ਕੰਮ ਬਹੁਤ ਵੱਧ ਗਿਆ, ਦਰਖਤ ਵਗੈਰਾ ਬਹੁਤ ਕੱਟਣ ਲੱਗ ਪਏ, ਉਹਦੇ ਕਰਕੇ ਫਿਰ ਉਹਦੇ ਕਰਕੇ।
ਹੂੰ ਹੂੰ। ਹਾਂ, ਉਹਦਾ ਕਰਕੇ ਹੋ ਗਿਆ। ਹਾਂ ਹਾਂ, ਇਹ ਗੱਲ ਸਹੀ ਹੈ। ਆਹ ਕਿੱਡੀ ਵਧੀਆ ਚੀਜ਼ ਬਣੀ ਹੋਈ ਹੈ ਇੱਧਰ। ਇਹਦੇ ਵਿੱਚ ਪਹਿਲੀਆਂ ਦੇ ਵਿੱਚ ਉਹ ਅੱਗ ਨਹੀਂ ਬਾਲਦੇ ਹੁੰਦੇ ਸੀ ਇਦਾਂ ਹੀ ਨਾ, ਹਨਾ ਭਾਜੀ?
ਹਾਂਜੀ ਹਾਂਜੀ ਹਾਂਜੀ।
ਹੁਣ ਭਾਜੀ ਹੁਣੀ ਕਹਿੰਦੇ ਆਪਾਂ ਨਹੀਂ ਬਾਲਦੇ, ਫਿਰ ਉਹ ਪੇਂਟ ਜਿਹੜਾ ਨਹੀਂ ਉਹ ਲੱਥ ਜਾਂਦਾ।
ਹੁਣ ਫਾਇਰ ਪਲੇਸ ਕਹਿੰਦੇ ਆ। ਹੁਣ ਲੋੜ ਹੀ ਨਹੀਂ ਪੈਂਦੀ ਇੰਨੀ।
ਆ ਪਹਿਲਾਂ ਜਦੋਂ ਸਨੋ ਸਨਾ ਜ਼ਿਆਦਾ ਹੋ ਗਈ ਉਦੋਂ
ਉਦੋਂ ਪੈਂਦੀ ਸੀਗੀ ਕਿਉਂਕਿ ਉਦੋਂ ਬਾਹਰ ਇੱਥੇ ਇੱਧਰ ਨਾ ਜਦੋਂ ਸਨੋਫਾਲ ਹੋਈ।
ਆਪਣੇ ਹੱਥੀਂ ਦੀ ਬਾਲੀ ਇੱਥੇ।
ਹਾਂਜੀ, ਕਈ ਵਾਰੀ ਵਾਲੀ ਆ ਹੁਣ ਹੀ ਹੋਈ ਆ ਵਾ, ਮਤਲਬ ਇੱਕ ਡੇਢ
ਅੱਛਾ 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 ਅੱਛਾ, ਠੀਕ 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 ਹੈ।
ਹਾਂ ਪੁੱਤ।
ਸਾਲ ਨੇ ਸਨੋ ਇੱਥੇ ਡਿੱਗ ਪੈਂਦੀ ਸੀ।
ਅੱਛਾ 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 ਅੱਛਾ, ਠੀਕ ਹੈ।
ਉਹ ਸਾਹਿਲ ਜਦੋਂ ਪਹਿਲੀ ਵਾਰੀ ਆਇਆ ਸੀ, ਉਹਨੂੰ ਵੀ ਸਨੋ ਮਿਲੀ, ਉਹ ਵੀ ਬੜਾ ਖੁਸ਼ ਸੀਗਾ।
ਅੱਛਾ, ਉਦੋਂ ਮਿਲੀ ਉਹਨੂੰ? ਅੱਛਾ ਅੱਛਾ, ਠੀਕ ਹੈ।
ਕਿਉਂ?
ਉਹਨੂੰ ਸਗੋਂ ਮੈਂ ਕਿਹਾ ਨਹੀਂ, ਜੇ ਉਹਨੂੰ ਕਿਹਾ ਹੁੰਦਾ ਉਹਨੇ ਵੀ ਨਾਲ ਆ ਜਾਣਾ ਸੀ ਹਨਾ।
ਹੈਲੋ।
ਦੀਦੀ ਹੁਣ ਠੰਡੀ ਬੜੀ ਲੱਗਣ ਡਈ, ਠੰਡ ਲੱਗਣ ਡਈ।
ਹਾਂਜੀ ਹਾਂਜੀ ਹਾਂਜੀ।
ਇੱਥੇ ਆ ਜਾਓ, ਅੱਗੇ ਦੇਖ ਲਓ।
ਆ ਜਾਓ ਉੱਧਰ, ਉੱਧਰ ਆ ਜਾਓ, ਉਹ ਚੇਅਰ ਤੇ ਚੱਲ ਜਾਓ।
ਨਹੀਂ ਆਇਆ ਉਹ ਭਾਜੀ, ਤਿੰਨ ਚਾਰ ਦਿਨ ਹੋ ਗਏ ਆ।
ਮੈਂ ਤੇ
ਆਪਣਾ ਘਰ ਜਿਹੜਾ ਉੱਤੇ ਜਿੱਥੇ ਉਹ ਲੱਗੇ ਆ, ਚਿੱਟੀ ਜਿਹੇ ਲੱਗੇ ਨੇ ਫਾਟਕ ਜਿਹੇ।
ਲੈ ਵੀ ਪਾਣੀ ਆ ਗਿਆ।
ਆਹੋ। ਹਾਂਜੀ ਹਾਂਜੀ ਹਾਂਜੀ।
ਇੱਥੋਂ ਇੱਕ ਅੱਧਾ ਘੁੱਟ ਪਿਆ ਦੋ ਉਹਨੂੰ।
ਹਾਂ, ਉਹ ਤੋਂ ਪਿੱਛੇ।
ਆਹ ਵੇਖੋ, ਆਹ ਆਹ ਪਹਾੜੀ ਇਲਾਕੇ ਤੇ ਚਾਹ ਚੀਜ਼ਾਂ ਰੁੱਖਾਂ ਨੂੰ ਬੜੀਆਂ ਲੱਗਦੀਆਂ। ਇਹ ਕੀ ਚੀਜ਼ ਆ ਹਨਾ?
ਆਨੰਦ ਵੀ ਦਾ ਵੀ ਉਹੀ ਆ, ਆਨੰਦ ਵੀਰਾ ਲੱਗਾ ਆਪਣਾ।
ਉਹ ਮੈਨੂੰ ਡੋਡਿਆਂ ਦੀ ਲੱਗਣ ਹੈ।
ਆਹ ਨੀ ਆਹ ਨੀ ਆਹ
ਆਹੋ ਲੱਗਣ ਡਿਆ।
ਇੱਕ ਇੱਕ ਉਹਦੀ ਇੱਕ ਤਵਾਰੀ ਦੀ ਉਹ क्या ਉਹੀ ਪੰਜਾਬ ਵਾਲਾ।
ਲੱਗਦੀਆਂ ਲੱਗਦੀਆਂ ਵਧੀਆ ਹੀ ਆ, ਸਹੀ ਗੱਲ। ਲੈ ਵੀ ਮਿੱਤਰਾ, ਆ ਲਓ ਨਾਲ ਆਹ ਆਪਣਾ ਦੁੱਧ ਪੀਓ ਨਾ। ਚਾਹ ਪੀਣ ਲੱਗੇ ਆ।
ਧਿਆਨ ਨਾਲ।
ਪੀ ਆ ਗਈ ਆ।
ਪਰ ਨਾ ਸਿਰ
हाँ, तो मैं आप मैं ना आपको कॉल करूँगा बस पंद्रह बीस मिनट से ज़्यादा।
ਪੁੱਤ ਪਰੇ ਹੋ।
ਉਹ ਲੈ ਸਮੋਸੇ ਵੀ ਆ ਗਏ। ਇੰਨੀ ਖੇਚਲ ਵੈਸੇ ਕਰਨੀ ਨਹੀਂ ਚਾਹੀਦੀ, ਖਾ ਤੇ ਉਹਦਾ ਮੈਂ ਲੈਣਾ ਹੀ ਆ।
ਇਹ ਚਾਰ।
ਮੇਰੀ ਰੱਖ ਦੇ ਯਾਰ ਫੜ ਕੇ।
ਇਹ ਨਾ ਫੜ ਲੈ ਬਸ।
ਰੱਖ ਲਓ, ਰੱਖ ਲਓ।
ਅਰੇ ਉਹ ਹੈ ਆਪਣੇ ਜੋ ਖਾਸ
ਨਹੀਂ ਫੜਦੀ ਮੈਂ ਇੱਥੇ ਹੀ। ਉਹ ਬਿਸਕੁਟ ਖਾ ਰਹੀ ਹੈ, ਖਾ ਲਓ, ਖਾ ਲਓ।
ਬਸ।
ਉਹ ਬਿਸਕੁਟ ਖਾਣੀ ਨਾ ਪੁੱਤ।
ਮੇਰੇ ਹੀ ਨੂੰ ਮੇਰੇ ਆ ਕੇ ਮੈਂ ਬੋਲਾਂ ਨਹੀਂ ਬੇਲਣਾ।
ਦਾਦਾ ਆ ਗਏ, ਦਾਦਾ ਦਾਦਾ ਆ ਗਏ। ਕਹਿੰਦੇ ਹਰਗੁਣ ਕਿੱਥੇ ਆ? ਇਹ ਇੱਥੇ ਰੂਮ ਦੇਖਣ ਵਾਸਤੇ ਦੇਖਦੇ ਆ ਪਸੰਦ ਆਉਂਦਾ ਜਾਂ ਨਹੀਂ।
ਮੈਂ ਬਣਾਵਾਂ।
ਭਾਜੀ ਹੁਣਾਂ ਨੇ ਸਪੈਸ਼ਲ, ਨਹੀਂ ਕੋਈ ਚੱਕਰ ਨਹੀਂ, ਭਾਜੀ ਹੁਣੀ ਸਪੈਸ਼ਲ ਲੈ ਕੇ ਆਏ ਆ ਸਾਨੂੰ ਇੱਥੇ, ਕਹਿੰਦੇ ਇਹ ਆਪਣੇ ਵਾਕਫ ਨੇ। ਮੈਂ ਕਿਹਾ ਚਲੋ ਸਹੀ ਆ। ਮੈਂ ਤੇ ਉਧਰ ਆਹ ਵਾਲੇ ਏਰੀਏ 'ਚ ਪਹਿਲੀ ਵਾਰੀ ਆਇਆ ਹਾਂ।
ਉਹ ਆ ਮੰਦਰ ਜਿੱਥੇ ਹਨੂਮਾਨ ਜੀ ਦਾ ਪੈਰ ਲੱਗਿਆ ਸੀ।
ਇਹ ਕਿ- ਕਿਹੜਾ ਕਿਹੜਾ ਮੰਦਿਰ ਜੇ?
ਉਹ ਹਨੂਮਾਨ ਦਾ ਪੈਰ ਲੱਗਾ ਸੀ।
ਜਿੱਥੇ ਹਨੂੰਮਾਨ ਜੀ ਦਾ ਪੈਰ ਲੱਗਾ ਆ।
ਮੌਂਕੀ ਬਣੀ।
ਕਿੱਥੇ ਕਿ ਜੀ ਭਲਾ ਯਾਰ, ਦਿਖਿਆ ਨਹੀਂ ਮੈਨੂੰ।
ਅਰੇ ਜਤਿਨ ਭਾਈ,
ਕਿ- ਕਿੱਥੇ ਭਲਾ ਮੰਦਿਰ ਭਾਜੀ, ਕਿਹੜਾ ਕਹਿਣ ਡੇ?
ਉਹ ਉਹ ਵਾਲਾ ਉਹ ਵਾਲਾ ਕੋਨੇ ਤੇ।
ਜਿਹੜਾ ਉਹ ਵਾਲਾ ਹੀ ਜਿੱਥੇ ਪਿੰਕ ਚ ਝੌਂਪੜੀ ਜਿਹੀ ਬਣੀ ਹੋਈ ਆ ਕਿ ਇੱਧਰਲੀ ਸਾਈਡ ਆ ਉਹ ਜਿਹੜਾ?
ਇੱਧਰ ਇੱਧਰ ਸਾਈਡ ਸਭ ਤੋਂ ਉੱਪਰ।
ਅੱਛਾ ਅੱਛਾ, ਉਹ ਠੀਕ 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 ਠੀਕ, ਉਹ ਲੱਗ ਗਿਆ ਪਤਾ। ਇਹ ਆਹ ਗੱਲ ਕਰਨ ਡੇ ਭਾਜੀ, ਇਹ ਉਹ ਦੇਖੋ ਉੱਪਰ ਦਿਖਿਆ। ਉਹ ਵੇਖੋ ਜੀ ਬਾਈ ਜੀ, ਫਿਸ਼ ਰੱਖੀਆਂ ਨੇ, ਕਿਆ ਹੀ ਬਾਤ ਆ। ਰੂਮ ਤੇ ਦੇਖਾਂ, ਇੱਧਰ ਫੋਟੋ ਸ਼ੂਟ ਚੱਲ ਰਿਹਾ। ਦੀਦੀ ਜਿਹੜੇ ਨਹੀਂ, ਹਾਂਜੀ, ਲੱਕੜ ਦਾ ਕੰਮ ਹੁੰਦਾ ਕਿ ਨਹੀਂ?
ਆਪਣਾ ਹੀ ਦੇਖ ਲਓ।
ਛੱਤਾਂ ਹਰ ਇੱਕ ਰੂਮ ਦੀਆਂ ਲੱਕੜ ਦੀਆਂ ਹੁੰਦੀਆਂ।
ਅਰੇ ਭਾਈ, ਜਿਹੜੀ ਆਪਣਾ ਇੱਕ ਤੇ ਆਪਾਂ ਲੈਂਟਰ ਪਾ ਸਕਦੇ ਹਾਂ, ਅਗਰ ਹੋਟਲ ਨਹੀਂ ਹੈ, ਪਰਮਿਸ਼ਨ ਲੈਣੀ ਪੈਂਦੀ ਸਰਕਾਰ ਕੋਲ।
ਹੂੰ।
ਅਗਰ ਦੂਜੀ ਮੰਜ਼ਿਲ ਬਣਾਉਣੀ ਹੈ, ਉਹਨੂੰ ਆਈ ਸਟਰਕਚਰ ਇੱਦਾਂ ਰੱਖਣਾ ਪੈਂਦਾ।
ਅੱਛਾ ਅੱਛਾ।
ਅਗਰ ਉਹ ਹੋਟਲ ਵੀ ਬਣੇਗਾ ਨਾ, ਜੋ ਸਭ ਤੋਂ ਉੱਪਰਲੀ ਟੌਪ ਵਾਲੀ ਹੁੰਦੀ ਨਾ, ਉਹ ਉੱਥੇ ਉੱਤੇ ਆਪਾਂ ਨੂੰ ਟੀਨ ਹੀ ਪਾਉਣੀ ਪੈਣੀ ਆ, ਕਿਉਂਕਿ ਇੱਥੇ ਜਦੋਂ ਬਾਰਿਸ਼ਾਂ ਹੁੰਦੀਆਂ ਨਾ, ਪਾਣੀ ਫਿਰ ਨਿਕਲਦਾ ਬੜੀ ਮੁਸ਼ਕਿਲ ਆ।
ਹੂੰ। ਹਾਂਜੀ ਹਾਂਜੀ। ਟੀਨ ਪਾਉਣੀ ਪੈਣੀ।
ਪਾਣੀ ਕਰਕੇ ਫਿਰ ਛੱਤਾਂ ਨੂੰ ਨੁਕਸਾਨ ਹੁੰਦਾ, ਇਸ ਕਰਕੇ।
ਅੱਛਾ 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 ਅੱਛਾ। ਹੂੰ। ਠੀਕ, ਹਾਂਜੀ। ਹਾਂ, ਦਰਵਾਜ਼ਾ ਬੜਾ ਪੁਰਾਣਾ ਹੈ। ਚਲੋ ਠੀਕ ਆ ਜੀ, ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਅਗਲਾ ਵਲੌਗ ਤੁਹਾਨੂੰ ਦੇਖਣ ਨੂੰ ਮਿਲੇਗਾ ਕਸੌਲੀ ਦੀ ਮਾਰਕੀਟ, ਤੇ ਮਾਰਕੀਟ ਕਿਵੇਂ ਦੀ ਹੈ, ਕਿੰਨੀ ਕੁ ਸਸਤੀ ਤੇ ਕਿੰਨੀ ਕੁ ਮਹਿੰਗੀ ਹੈ, ਉਹ ਜ਼ਰੂਰ ਦੱਸਾਂਗੇ ਤੁਹਾਨੂੰ।